ਥੋੜ੍ਹਾ Gurpreet Singh ਦੇ ਬਾਰੇ ਸਾਨੂੰ ਨਿਰਮਲ ਸਿੰਘ ਜੀ ਦੱਸੋ। ਜਦੋਂ ਤੁਸੀਂ ਅਮਰੀਕਾ ਦੇ ਵਿੱਚ ਆਏ, ਜਦੋਂ ਇੱਥੇ ਆਇਆ, ਹਰ ਇੱਕ ਬੱਚੇ ਦੇ ਵਾਂਗ ਉਸ ਤੇ ਵੀ ਆਸਾਂ ਉਮੀਦਾਂ, ਬਹੁਤ ਕੁਛ ਜਿਹੜਾ ਉਸਦੇ ਮਨ ਦੇ ਵਿੱਚ ਹੋਊਗਾ, ਖੇਡਣਾ ਕੁੱਦਣਾ, ਸਕੂਲ 'ਚ ਪੜ੍ਹਨਾ, ਉਹ ਸਾਰਾ ਕੁਛ। ਥੋੜ੍ਹਾ ਜਿਹਾ ਉਸ ਦੇ ਬਾਰੇ ਸਾਨੂੰ ਗੁਰਪ੍ਰੀਤ ਬਾਰੇ ਥੋੜ੍ਹਾ ਦੱਸੋ।
ਹਾਂਜੀ, ਅਸੀਂ ਨਾ ਦੋ ਹਜ਼ਾਰ ਸੰਨ ਦੋ ਹਜ਼ਾਰ ਚ ਆਏ ਸੀ। ਉਦੋਂ Gurpreet Singh ਦਾ ਜੀ ਗਿਆਰਾਂ ਸਾਲ ਦੀ ਉਮਰ ਸੀ ਤੇ ਪਰ ਮਤਲਬ ਐਲੀਮੈਂਟਰੀ ਸਕੂਲ ਦੇ ਵਿੱਚ ਹੀ ਪੜ੍ਹਦਾ ਸੀ। ਲਿਵਿੰਗਸਟਨ ਤੋਂ ਆਪਾਂ ਇੱਥੇ ਰੌਕਲੈਂਡ ਮੂਵ ਹੋ ਗਏ। ਫਿਰ ਰੌਕਲੈਂਡ ਜਿਹੜੀ ਸਕੂਲ ਦੀ ਪੜ੍ਹਾਈ ਉਹਨੇ ਰੌਕਲੈਂਡ 'ਚ ਹੀ ਕੀਤੀ ਆ। ਜਦੋਂ ਸਕੂਲ ਦੇ ਵਿੱਚ ਪੁਰਾਣੇ ਸਟੂਡੈਂਟ ਜਿਹੜੇ ਮਰੀਨਜ਼ ਸੀਗੇ, ਉਹਨਾਂ ਦੀ ਬਾਰੇ ਪੜ੍ਹ ਸੁਣ ਕੇ ਜਾਂ ਸਕੂਲੋਂ ਸੁਣ ਕੇ ਇਹਦਾ ਉਤਸ਼ਾਹ ਜਿਹਾ ਹੋਇਆ ਸੀ, ਕਹਿੰਦਾ ਜੀ ਮੈਂ ਮਰੀਨ ਮਰੀਨ ਬਣ ਬਣਨਾ।
ਜੀ।
ਫਿਰ ਇਸ ਨੇ ਆਪ ਹੀ ਅਪਲਾਈ ਕਰ ਦਿੱਤਾ ਤੇ ਉਹ ਰਿਕਰੂਟਰ ਜਿਹੜੇ ਰਿਕਰੂਟ ਕਰਦੇ ਆ, ਉਹਨਾਂ ਨਾਲ ਉਹਨਾਂ ਨੂੰ ਲੈ ਕੇ ਆਪਣੇ ਘਰ ਆਇਆ।
ਹਾਂ ਹਾਂ ਹਾਂ।
ਕਹਿੰਦਾ ਵੀ ਮੈਂ ਵੀ ਜਦੋਂ ਅੰਡਰ ਸੈਵਨਟੀਨ ਸੀਗਾ ਨਾ, ਅਸੀਂ ਸੈਵਨਟੀਨ ਤੋਂ ਤੋਂ ਪੇਰੈਂਟਸ ਦੀ ਕੰਸੈਂਟ,
ਠੀਕ ਹੈ। ਇਜਾਜ਼ਤ ਚਾਹੀਦੀ ਆ। ਹੂੰ।
ਤੇ ਉਹ ਫਿਰ ਲੈ ਕੇ ਆ ਗਿਆ। ਤੇ ਮੈਂ ਫਿਰ ਇਹਦੇ ਨਾਲ ਗੱਲਬਾਤ ਕੀਤੀ, ਫਿਰ ਮੈਂ ਕਿਹਾ ਵੀ ਤੂੰ ਦੇਖ ਲਾ ਵੀ ਮਰੀਨ ਆਇਆ ਤਾਂ ਔਖਾ ਹੀ ਆ। ਨਹੀਂ, ਕਹਿੰਦਾ ਜਾਣਾ ਤੇ ਮੈਂ ਕਿਹਾ ਉਹ ਰਾਈਟ ਆ, ਫਿਰ ਮੈਂ ਸਾਈਨ ਕਰ ਦਿੰਦਾ।
ਹੂੰ।
ਮੈਂ ਕਿਹਾ ਵੀ ਤੂੰ ਕਾਹਦੇ ਮਰੀਨ 'ਚ ਜਾਣਾ ਚਾਹੁੰਦਾ, ਚਲੋ ਫੋਰਸ ਚੱਲ ਜਾ, ਏਅਰ ਫੋਰਸ ਚੱਲ ਜਾ ਜਾਂ ਹੋਰ।
ਹੂੰ। ਹੂੰ।
ਕਹਿੰਦਾ ਨਹੀਂ, ਮੈਂ ਮੇਰਾ ਏਮ ਹੀ ਆ ਵੀ ਮੈਂ ਜਾਣਾ ਚਾਹੁੰਦਾ ਵੀ ਮੈਂ ਮਰੀਨ ਹੀ ਬਣਨਾ ਚਾਹੁੰਦਾ।
ਜਿੱਦਾਂ ਹੁਣ ਤੁਸੀਂ ਦੱਸ ਰਹੇ ਆ ਵੀ ਤੁਹਾਨੂੰ ਕੁਛ ਇੱਦਾਂ ਨਹੀਂ ਸੀਗਾ ਵੀ ਅਚਨਚੇਤ ਇਸ ਦੇ ਮਨ ਦੇ ਵਿੱਚ ਇਹ ਆਉਂਦਾ ਆ ਵੀ ਇਹ ਮਰੀਨਸ ਦੇ ਵੱਲ ਜਾਂਦਾ ਆ, ਤੁਹਾਡੇ ਵੀ ਮਨ ਦੇ ਵਿੱਚ ਕਦੇ ਧੁੜਕੂ ਲੱਗਾ ਯਾਰ ਇਹ ਕਿਹੜੇ ਪਾਸੇ ਨੂੰ ਜਿਹੜਾ ਇਹ ਜਾ ਰਿਹਾ ਆ, ਇਹਨੂੰ ਮੈਂ ਮੋੜਾਂ ਜਾਂ ਕਿਸੇ ਹੋਰ ਕੰਮ ਦੇ ਵਿੱਚ ਜਿਹੜਾ ਉਹ ਲਾਉਣ ਵਾਲੇ ਪਾਸੇ ਨੂੰ ਜਿਹੜਾ ਉਹ ਕਰਾਂ, ਇਹ ਵੀ ਮਨ ਦੇ ਵਿੱਚ ਕਦੀ ਖਿਆਲ ਹੈ?
ਨਹੀਂ, ਮਨ 'ਚ ਤਾਂ ਚਲੋ ਹਰੇਕ ਪੇਰੈਂਟਸ ਦੇ ਆਉਂਦਾ ਵੀ ਚਲੋ ਵੀ ਪੜ੍ਹ ਲਿਖ ਕੇ ਕੋਈ ਅੱਛੀ ਜੌਬ ਕਰੇ। ਇੱਦਾਂ ਸੀਗਾ ਵੀ ਜਦੋਂ ਵੀ ਇਹਨੂੰ ਕਹਿਣਾ, ਮੈਂ ਜਦੋਂ ਕਿਹਾ ਵੀ ਤੂੰ ਮਿਲਟਰੀ 'ਚ ਕਾਹਤੇ ਜਾਣਾ, ਕਹਿੰਦਾ ਨਹੀਂ, ਮੇਰੇ ਮਨ 'ਚ ਵਾ ਵੀ ਮੈਂ ਨਾ ਦੇਸ਼ ਦੇ ਲਈ ਕੁਛ ਕਰਨਾ ਚਾਹੁੰਦਾ।
ਹੂੰ।
ਪਤਾ ਨਹੀਂ ਉਹ ਸਾਡੇ ਤੋਂ ਚਲੋ ਅਸੀਂ ਹਾਸਾ ਜਿਹਾ ਆ ਜਾਣਾ ਵੀ ਇਹ ਕੀ ਹਜੇ ਉਮਰ ਕੀ ਆ ਤੇ ਕੀ ਸੋਚਣ ਦੇ ਆ, ਲੇਕਿਨ ਉਹ ਮਨ 'ਚ ਜਦੋਂ ਬਾਅਦ ਦੇ ਵਿੱਚ ਫਿਰ ਪਤਾ ਲੱਗ ਵੀ ਉਹ ਵਿਚਾਰਾ ਜਦੋਂ ਹਾਈ ਸਕੂਲ ਗਿਆ ਤਾਂ ਉਦੋਂ ਤੋਂ ਉਹਦੇ ਦਿਮਾਗ 'ਚ ਮਤਲਬ ਮਨ 'ਚ ਇਹ ਆ ਗਿਆ ਕਿ ਮੈਂ ਇਸ ਕੰਟਰੀ ਲਈ ਕੁਛ ਕਰਨਾ ਚਾਹੁੰਦਾ।
ਕੀ ਗੱਲਾਂ ਕਰਦਾ ਆ। ਹੂੰ ਹੂੰ ਹੂੰ। Antelope ਦੇ ਵਿੱਚ ਇੱਕ ਐਲਮੰਡ ਗਰੋਵ ਪਾਰਕ ਆ ਜੋ ਕਿ ਛਿਆਸੀ ਇਕਾਨਵੇਂ ਈਗਲ ਪੁਆਇੰਟ ਵੇ ਦੇ ਉੱਤੇ ਸਥਿਤ ਆ। Gurpreet Singh ਖੁਦ ਉੱਥੇ ਜਦੋਂ ਸਕੂਲ ਦੇ ਵਿੱਚ ਸੀ, ਮਰੀਨਸ ਦੇ ਲਈ ਜਦੋਂ ਪ੍ਰੈਕਟਿਸ ਕਰ ਰਿਹਾ ਸੀਗਾ ਉਹਦੇ ਉਹਨਾਂ ਚੀਜ਼ਾਂ ਦੇ ਲਈ, ਤਾਂ ਉੱਥੇ ਜਾ ਕੇ ਐਕਸਰਸਾਈਜ਼ ਕਰਦਾ ਸੀ। ਇਸ ਪਾਰਕ ਦੀ ਜਿਹੜੀ ਉਹ ਵਰਤੋਂ ਜਿਹੜੀ ਉਹ ਕਰਦਾ ਰਿਹਾ ਜਦੋਂ ਨਵੀਂ ਨਵੀਂ ਖੁੱਲ੍ਹੀ ਸੀ। ਹੁਣ Gurpreet Singh ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਮੰਗ ਹੈਗੀ ਹੈ ਉੱਥੋਂ ਦੇ ਲੋਕਲ ਪ੍ਰਸ਼ਾਸਨ ਨੂੰ ਵੀ ਉਸ ਪਾਰਕ ਦਾ ਨਾਮ ਕਾਰਪੋਰਲ Gurpreet Singh ਪਾਰਕ ਜਿਹੜਾ ਉਹ ਰੱਖਿਆ ਜਾਵੇ, ਆਪਣੇ ਜਿਹੜੇ ਉਸ ਇਲਾਕੇ ਦੇ ਲੋਕਲ ਹੀਰੋ ਆ, ਕਿਉਂਕਿ ਇਸ ਨੂੰ ਪਰਪਲ ਹਾਰਟ ਵੀ ਮਿਲਿਆ, ਇਸ ਨੂੰ ਬ੍ਰੌਂਜ਼ ਸਟਾਰ ਵੀ ਜਿਹੜਾ ਉਹ ਮਿਲਿਆ ਹੈ, ਵੀ ਉਸ ਦੇ ਨਾਮ ਦੇ ਉੱਤੇ ਪਾਰਕ ਦਾ ਨਾਮ ਜਿਹੜਾ ਉਹ ਰੱਖਿਆ ਜਾਵੇ। ਇਹ ਤੁਹਾਡੇ ਵੱਲੋਂ ਕੋਸ਼ਿਸ਼ ਕਦੋਂ ਕੀਤੀ ਗਈ ਤੇ ਕੀ ਉਹਨਾਂ ਦਾ ਰਿਪਲਾਈ ਆ ਚੁੱਕਾ ਹੈ?
ਕੋਸ਼ਿਸ਼ ਤਾਂ ਸਾਡੀ ਬਹੁਤ ਚਿਰ ਤੋਂ ਚੱਲ ਰਹੀ ਆ। ਫਿਰ ਸਭ ਤੋਂ ਪਹਿਲਾਂ ਅਸੀਂ ਪਾਰਕ ਡਿਪਾਰਟਮੈਂਟ ਨਾਲ ਗੱਲ ਕੀਤੀ, ਉਹਨਾਂ ਨੇ ਫਿਰ ਕਿਹਾ ਵੀ ਬੈਂਚ ਲਾ ਲਓ। ਅਸੀਂ ਉਸ ਦੇ ਨਾਂ ਦਾ ਇੱਕ ਯਾਦਗਾਰੀ ਬੈਂਚ ਵੀ ਉਸ ਪਾਰਕ ਦੇ ਵਿੱਚ ਲਗਾਏ ਆ। ਤੇ ਉਸ ਤੋਂ ਬਾਅਦ ਫਿਰ ਫਿਰ ਸੋਚਿਆ ਵੀ ਚਲੋ ਵੀ ਇਹਦਾ ਪਾਰਕ ਦਾ ਨਾਮ, ਉਹ ਕਹਿੰਦੇ ਵੀ ਤੁਸੀਂ ਇੱਕ ਆਪਣੀ ਕਮਿਊਨਿਟੀ ਤੁਹਾਡੇ ਜਿੱਦਾਂ ਨੇੜੇ ਨੇੜੇ ਦੇ ਵਿੱਚ ਵੀ ਕਿਸੇ ਵੀ ਪਾਰਕ ਦਾ ਨਾਂ ਚੇਂਜ ਕਰਨ ਤੋਂ ਪਹਿਲਾਂ ਵੀ ਉਹ ਸਰਾਊਂਡਿੰਗ ਏਰੀਆ ਦੇ ਵਿੱਚ ਲੋਕਾਂ ਤੋਂ ਕੰਸੈਂਟ ਚਾਹੀਦਾ ਵੀ ਹਾਂ ਕੋਈ ਨਹੀਂ ਤੁਸੀਂ ਚੇਂਜ, ਵੀ ਉਹਨਾਂ ਦੇ ਸਾਈਨ ਚਾਹੀਦੇ ਆ।
ਪੁੱਛਣਾ ਹੁੰਦਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਅਪਲਾਈ ਕੀਤਾ ਤਾਂ ਥੋੜ੍ਹਾ ਜਿਹਾ ਡਿਨਾਈ ਕਰ ਦਿੱਤਾ ਉਹਨਾਂ ਨੇ ਵੀ ਅਸੀਂ ਫਿਊਚਰ ਦੇ ਵਿੱਚ ਦੱਸਾਂਗੇ। ਫਿਰ ਇਸ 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 ਕਰਕੇ ਅਸੀਂ ਇਸ ਦੀ Petition ਦਾਇਰ ਕੀਤੀ।
ਅੱਛਾ,
ਪਾਰਕ ਜਿਹੜੀ ਸਾਡੇ ਘਰ ਤੋਂ ਪੰਜਾਹ ਪੰਜਾਹ ਯਾਰਡ ਨਾਲ ਹੀ ਹੈ, ਸੋ ਅਕ੍ਰੋਸ ਦਾ ਸਟਰੀਟ ਹੀ ਹੈ, ਬਿਲਕੁਲ ਸਾਡੇ ਘਰ ਤੇ ਬਿਲਕੁਲ ਘਰ ਦੇ ਨਾਲ ਹੈ।
ਬਿਲਕੁਲ ਤੁਹਾਡੇ ਸਾਹਮਣੇ ਹੀ ਆ। ਬਿਲਕੁਲ ਇੱਥੇ ਹੀ ਤੁਸੀਂ ਕਹਿੰਦੇ ਵੀ ਇਸੇ ਪਾਰਕ ਦੇ ਵਿੱਚ ਹੀ ਗੁਰਪ੍ਰੀਤ ਸਿੰਘ ਵੱਡਾ ਹੋਇਆ, ਖੇਡਦਾ ਰਿਹਾ।
ਹਾਂਜੀ ਹਾਂਜੀ, ਉਹ ਸਿਰਫ ਸੜਕ ਕ੍ਰੋਸ ਕਰਕੇ ਤਾਂ ਫੈਂਸ ਟੱਪ ਕੇ ਤੇ ਉਹਦੇ ਵਿੱਚ ਪਹੁੰਚ ਜਾਣਾ।
ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਵੀ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। Punjabi radio U S A, Punjabi T V U S A ਸੁਣ ਰਹੇ, ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਕਨਵੀਰ ਸਿੰਘ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਬਹੁਤ ਹੀ ਇੱਕ ਅਹਿਮ ਸ਼ਖਸੀਅਤ ਜੁੜ ਚੁੱਕੇ ਨੇ, ਸਰਦਾਰ ਨਿਰਮਲ ਸਿੰਘ ਜੀ। ਸਰਦਾਰ ਨਿਰਮਲ ਸਿੰਘ ਜੀ ਪਿਤਾ ਨੇ ਕਾਰਪੋਰਲ ਗੁਰਪ੍ਰੀਤ ਸਿੰਘ ਦੇ, ਜਿਸ ਨੇ ਇੱਕੀ ਸਾਲ ਦੀ ਚੜ੍ਹਦੀ ਜਵਾਨੀ ਦੀ ਉਮਰ ਦੇ ਵਿੱਚ ਅਮਰੀਕਾ ਦੇ ਲਈ ਸ਼ਹਾਦਤ ਪ੍ਰਾਪਤ ਕੀਤੀ। Gurpreet Singh ਮਰੀਨ ਕਾਰਪਸ ਦੇ ਵਿੱਚ ਯੂ ਐਸ ਦੇ ਵਿੱਚ ਦਾਖਲ ਹੋਇਆ। ਇੱਥੇ ਉਸਨੇ ਪੜ੍ਹਾਈ ਕੀਤੀ Antelope ਦੇ ਜਿਹੜੇ ਉਹ ਇਲਾਕੇ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਮਰੀਨ ਕਾਰਪਸ ਦੇ ਵਿੱਚ ਉਸਨੇ ਦਾਖਲਾ ਲਿਆ, ਉਹਦੇ ਵਿੱਚ ਉਹਦੀ ਸਿਲੈਕਸ਼ਨ ਹੋਈ। ਉਸ ਤੋਂ ਬਾਅਦ 'ਚ ਅਫਗਾਨਿਸਤਾਨ ਦੇ ਵਿੱਚ ਜਿਹੜੀ ਲੜਾਈ ਸੀਗੀ ਉਹ ਲੜਨ ਦੇ ਲਈ ਗੁਰਪ੍ਰੀਤ ਸਿੰਘ ਉੱਥੇ ਗਿਆ। ਅਨਫੋਰਚੂਨੇਟਲੀ ਉਸ ਦੀ ਉੱਥੇ ਸ਼ਹਾਦਤ ਹੁੰਦੀ ਆ। ਉਸ ਤੋਂ ਬਾਅਦ ਦੇ ਵਿੱਚ ਮਰਨ ਉਪਰੰਤ ਉਸ ਨੂੰ ਪਰਪਲ ਹਰਟ ਤੇ Bronze Star Combat V for Valour ਦੇ ਨਾਲ ਜਿਹੜਾ ਉਸ ਨੂੰ ਸਨਮਾਨਿਤ ਕੀਤਾ ਜਾਂਦਾ ਆ। ਅੱਜ ਉਸੇ ਹੀ ਇੱਕ ਜਾਂਬਾਜ਼ ਹੋਣਹਾਰ ਉਸ ਮੁੰਡੇ ਦੇ ਪਿਤਾ ਜੀ ਆਪਣੇ ਨਾਲ ਜੁੜੇ ਆ। ਉਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਇੱਕ ਉਹਨਾਂ ਦੀ ਮੰਗ ਵੀ ਆ ਕਮਿਊਨਿਟੀ ਦੇ ਲਈ। ਉਹ ਕਮਿਊਨਿਟੀ ਤੋਂ ਕੁਝ ਚਾਹੁੰਦੇ ਆ ਵੀ ਉਹ ਉਹਨਾਂ ਦੇ ਮੁੰਡੇ ਦੇ ਲਈ ਆਪਾਂ ਕਰ ਸਕੀਏ, ਉਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਆਓ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ। ਨਿਰਮਲ ਸਿੰਘ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਅਹ, ਕਿਹੜੇ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰੀਏ, ਕਿਸ ਤਰੀਕੇ ਦੇ ਨਾਲ ਆਖੀਏ ਵੀ ਤੁਸੀਂ ਇਸ ਮੁਲਕ ਦੇ ਲਈ ਇੱਕ ਇੱਕੀ ਸਾਲਾਂ ਦਾ ਚੜ੍ਹਦਾ ਨੌਜਵਾਨ ਆਪਣਾ ਇੱਕ ਮੁੰਡਾ ਆ, ਉਸ ਨੂੰ ਇਸ ਦੇਸ਼ ਦੇ ਉਤੋਂ ਵਾਰ ਦਿੱਤਾ। ਉਸ ਦੀ ਸਰਵਿਸ ਦੇ ਲਈ, ਉਸ ਦੀ ਕੁਰਬਾਨੀ ਦੇ ਲਈ ਅਸੀਂ ਤੁਹਾਨੂੰ ਸਲੂਟ ਕਰਦੇ ਹਾਂ, ਉਸ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਤੇ
ਅਹ ਥੋੜਾ ਗੁਰਪ੍ਰੀਤ ਸਿੰਘ ਦੇ ਬਾਰੇ ਸਾਨੂੰ ਨਿਰਮਲ ਸਿੰਘ ਜੀ ਦੱਸੋ। ਜਦੋਂ ਤੁਸੀਂ ਅਮਰੀਕਾ ਦੇ ਵਿੱਚ ਆਏ, ਜਦੋਂ ਇੱਥੇ ਆਇਆ, ਹਰ ਇੱਕ ਬੱਚੇ ਦੇ ਵਾਂਗ ਉਸਦੇ ਵੀ ਆਸਾਂ ਉਮੀਦਾਂ, ਬਹੁਤ ਕੁਛ ਜਿਹੜਾ ਉਸਦੇ ਮਨ ਦੇ ਵਿੱਚ ਹੋਊਗਾ, ਖੇਡਣਾ ਕੁੱਦਣਾ, ਸਕੂਲ 'ਚ ਪੜ੍ਹਨਾ, ਉਹ ਸਾਰਾ ਕੁਛ। ਥੋੜ੍ਹਾ ਜਿਹਾ ਉਸਦੇ ਬਾਰੇ ਸਾਨੂੰ ਗੁਰਪ੍ਰੀਤ ਬਾਰੇ ਥੋੜ੍ਹਾ ਦੱਸੋ।
ਹਾਂਜੀ, ਅਸੀਂ ਨਾ ਮਤਲਬ ਦੋ ਹਜ਼ਾਰ ਸੰਨ ਦੋ ਹਜ਼ਾਰ ਚ ਆਏ ਸੀ। ਉਦੋਂ ਗੁਰਪ੍ਰੀਤ ਸਿੰਘ ਸਾਜੇ ਇਹਦੀ ਗਿਆਰਾਂ ਸਾਲ ਦੀ ਉਮਰ ਸੀ ਤੇ ਪਰ ਮਤਲਬ ਐਲੀਮੈਂਟਰੀ ਸਕੂਲ ਦੇ ਵਿੱਚ ਇਹ ਪੜ੍ਹਦਾ ਸੀ ਉਸ ਦਿਨ। ਫਿਰ ਆਪਾਂ ਸ਼ੁਰੂਆਤ 'ਚ ਤਾਂ ਲਿਵਿੰਗਸਟਨ ਆਏ, ਤਾਂ ਲਿਵਿੰਗਸਟਨ ਤੋਂ ਆਪਾਂ ਇੱਥੇ ਰੌਕਲੈਂਡ ਮੂਵ ਹੋ ਗਏ। ਫਿਰ ਰੌਕਲੈਂਡ ਜਿਹੜੀ ਸਕੂਲ ਦੀ ਪੜ੍ਹਾਈ ਉਹਨੇ ਰੌਕਲੈਂਡ 'ਚ ਹੀ ਕੀਤੀ ਆ। ਫਿਰ ਥੋੜ੍ਹੀ ਥੋੜ੍ਹੀ ਜਿੱਦਾਂ ਕਰਦੇ ਹਾਂ ਅਸੀਂ ਇੱਥੇ Antelope 'ਚ ਆਪਣਾ ਘਰ ਲੈ ਲਿਆ, ਘਰ ਮੂਵ ਹੋ ਗਏ ਤਾਂ ਇੱਥੇ Antelope ਦੇ ਵਿੱਚ ਹੀ ਪੜ੍ਹਿਆ। ਤੇ
Antelope 'ਚ ਕਿਹੜੇ ਸੰਨ 'ਚ ਮੂਵ ਹੋਏ ਤੁਸੀਂ?
ਅਸੀਂ ਦੋ ਹਜ਼ਾਰ ਦੋ ਦੇ ਦਸੰਬਰ 'ਚ ਮੂਵ ਹੋਏ।
ਦੋ ਹਜ਼ਾਰ ਦੋ ਦੇ ਵਿੱਚ, ਠੀਕ।
ਦੋ ਹਜ਼ਾਰ
ਉਦੋਂ ਇੱਥੇ ਹਾਈ ਸਕੂਲ ਦੇ ਵਿੱਚ ਤੁਸੀਂ ਕਹਿੰਦੇ ਵੀ ਉੱਥੇ ਦਾਖਲਾ ਲਿਆ, ਰਾਈਟ?
ਨਹੀਂ, ਉਦੋਂ ਮਿਡਲ ਸਕੂਲ 'ਚ ਇੱਥੇ ਆਇਆ ਸੀ, ਉਦੋਂ ਮਿਡਲ ਸਕੂਲ 'ਚ ਇੱਥੇ ਸੀ।
ਉਦੋਂ ਮਿਡਲ ਸਕੂਲ ਸੀਗਾ, ਠੀਕ ਹੈ।
ਹਾਂਜੀ।
ਤੇ ਆਈ ਨੋ ਇਹ ਦੌਰ ਉਹ ਉਹ ਸੀਗਾ ਨਿਰਮਲ ਸਿੰਘ ਜੀ, ਜਦੋਂ ਦੋ ਦੋ ਹਜ਼ਾਰ ਇੱਕ ਵਾਲਾ ਜਿਹੜਾ ਉਹ ਹਮਲਾ ਹੋ ਕੇ ਹਟਿਆ ਸੀ ਅਮਰੀਕਾ ਦੇ ਵਿੱਚ। ਅ, ਉਹ ਤੋਂ ਬਾਅਦ ਦੇ ਵਿੱਚ ਕਿਉਂਕਿ ਇੱਕ ਸਿੱਖ ਹੁੰਦਾ ਆ, ਆਪਣੀ ਚਮੜੀ ਦਾ ਰੰਗ ਵੀ ਵੱਖਰਾ ਆ, ਉਦੋਂ ਇੱਕ ਬੜੀ ਅਜੀਬ ਜੀ ਸਿਚੁਏਸ਼ਨ ਅਮਰੀਕਾ ਦੇ ਵਿੱਚ ਚੱਲ ਰਹੀ ਸੀਗੀ। ਅ, ਇਹਨੇ ਕਦੀ ਸਕੂਲ ਦੇ ਬਾਰੇ ਜਾਂ ਤੁਸੀਂ ਜਿਹੜਾ ਆ ਉਹ ਕੀ ਕੀ ਉਦੋਂ ਤੁਸੀਂ ਫੀਲ ਕਰ ਰਹੇ ਸੀ, ਕੀ ਉਦੋਂ ਮਨ ਦੇ ਵਿੱਚ ਉਦੋਂ ਚੱਲ ਰਿਹਾ ਸੀ?
ਤੇ ਉਸ ਵਕਤ ਤਾਂ ਚਲੋ ਹਾਲਾਤ ਇੱਦਾਂ ਸੀਗੇ ਵੀ ਉਦੋਂ ਇਹ ਵੀ ਨਹੀਂ ਸੀ ਪਤਾ ਲੱਗਦਾ ਵੀ ਇਹ ਐਜ ਏ ਸਿੱਖ ਕਮਿਊਨਿਟੀ ਵੀ ਉਹ ਸਰਦਾਰਾਂ ਨੂੰ ਵੀ ਮੁਸਲਮਾਨ ਹੀ ਸਮਝਦੇ ਸੀਗੇ।
ਹੂੰ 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 ਹੂੰ
ਤੇ ਹੌਲੀ ਹੌਲੀ ਹਾਲਾਤ ਬਦਲ, ਜਿੱਦਾਂ ਸਕੂਲੇ ਵਿੱਚ ਗੱਲਾਂ ਬਾਤਾਂ ਕਰਨਾ, ਜਦ ਪਤਾ ਲੱਗਾ ਵੀ ਇਹ ਕਮਿਊਨਿਟੀ ਅਲੱਗ ਹੈ, ਡਿਫਰੈਂਟ ਹੈ, ਮਤਲਬ ਹੈਗੇ ਆ।
ਹੂੰ ਹੂੰ
ਫਿਰ ਥੋੜ੍ਹਾ ਜਿਹਾ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਥੋੜ੍ਹਾ ਜਿਹਾ ਅੱਗੇ ਨਾਲੋਂ ਵਧਣ ਲੱਗ ਪਿਆ।
ਹੂੰ
ਅਤੇ ਫਿਰ ਜਦੋਂ ਇਹ ਸਕੂਲ ਹਾਈ ਸਕੂਲ ਗਿਆ, ਫਿਰ ਉੱਥੇ ਫਿਰ ਜਿੱਦਾਂ ਮਰੀਨਸ ਦੇ ਨਾਲ, ਜਿੱਦਾਂ ਸਕੂਲ ਦੇ ਵਿੱਚ ਪੁਰਾਣੇ ਸਟੂਡੈਂਟ ਜਿਹੜੇ ਮਰੀਨਸ ਸੀਗੇ, ਉਹਨਾਂ ਦੀਆਂ ਬਾਰੇ ਕੁਛ ਪੜ੍ਹ ਸੁਣ ਕੇ ਜਾਂ ਸਕੂਲੋਂ ਸੁਣ ਕੇ ਤੇ ਇਹਦਾ ਉਤਸ਼ਾਹ ਜਿਹਾ ਹੋਇਆ ਸੀ।
ਹੂੰ ਜੀ।
ਕਹਿੰਦਾ ਜੀ ਮੈਂ ਮਰੀਨ ਮਰੀਨ ਬਣ ਬਣਨਾ, ਮੈਂ ਮਰੀਨ 'ਚ ਭਰਤੀ ਹੋਣਾ।
ਅੱਛਾ, ਉਦੋਂ ਕਿਹੜੀ ਇਹ ਉਦੋਂ ਹਾਈ ਸਕੂਲ ਦੀ ਕਿਹੜੀ ਗ੍ਰੇਡ ਦੇ ਵਿੱਚ ਸੀਗਾ ਇਹ?
ਉਦੋਂ ਹਾਈ ਸਕੂਲ ਇਹਨੇ ਪੂਰਾ ਕੀਤਾ ਨਹੀਂ ਸੀਗਾ, ਜਦ ਆਪਣੇ
ਅੱਛਾ, ਗਿਆਰ੍ਹਵੀਂ ਜਾਂ ਬਾਰ੍ਹਵੀਂ ਚ ਸੀਗਾ ਮਤਲਬ?
ਬਾਰ੍ਹਵੀਂ ਸੀਗਾ, ਬਾਰ੍ਹਵੀਂ।
ਬਾਰ੍ਹਵੀਂ 'ਚ ਸੀਗਾ, ਠੀਕ ਆ।
ਇਹ
ਤੇ ਉਹ ਉਦੋਂ ਉਹਨਾਂ ਦੇ ਨਾਲ ਇਹਦੀ ਮੁਲਾਕਾਤ ਹੁੰਦੀ ਹੈ ਤੇ ਫਿਰ ਇਹਦੇ ਮਨ ਬਣਦਾ।
ਹਾਂਜੀ ਹਾਂਜੀ।
ਹੂੰ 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 ਹੂੰ।
ਫਿਰ ਇਸ ਨੇ ਆਪ ਹੀ ਅਪਲਾਈ ਕਰ ਦਿੱਤਾ ਤੇ ਉਹ ਰਿਕਰੂਟਰ ਜਿਹੜੇ ਰਿਕਰੂਟ ਕਰਦੇ ਆ, ਉਹਨਾਂ ਨਾਲ ਉਹਨਾਂ ਨੂੰ ਲੈ ਕੇ ਆਪਣੇ ਘਰ ਆਇਆ।
ਹਾਂ ਹਾਂ ਹਾਂ।
ਕਹਿੰਦਾ ਵੀ ਮੈਂ ਵੀ ਜਦੋਂ ਅੰਡਰ ਸੈਵਨਟੀਨ ਸੀਗਾ ਨਾ, ਅਸੀਂ ਸੈਵਨਟੀਨ ਤੋਂ ਸਾਡੇ ਪੇਰੈਂਟਸ ਦੀ ਕੰਸੈਂਟ, ਤੇ ਉਹ ਫਿਰ ਲੈ ਕੇ ਆ ਗਿਆ।
ਠੀਕ ਹੈ। ਇਜਾਜ਼ਤ ਚਾਹੀਦੀ ਆ, ਹੂੰ।
ਤੇ ਮੈਂ ਫਿਰ ਇਹਦੇ ਨਾਲ ਗੱਲਬਾਤ ਕੀਤੀ ਤੇ ਮੈਂ ਕਿਹਾ ਵੀ ਤੂੰ ਦੇਖ ਲਾ ਵੀ ਮਰੀਨ ਆਇਆ ਤਾਂ ਔਖਾ ਹੀ ਆ। ਨਹੀਂ, ਕਹਿੰਦਾ ਜਾਣਾ ਆ।
ਹੂੰ।
ਤੇ ਮੈਂ ਕਿਹਾ ਉਹ ਰਾਈਟ ਆ, ਫਿਰ ਮੈਂ ਸਾਈਨ ਕਰ ਦਿੰਦਾ। ਮੈਂ ਫਿਰ ਕੰਸੈਂਟ ਤੇ ਸਾਈਨ ਕਰ ਦਿੱਤੇ।
ਅੱਛਾ।
ਹਜੇ ਉਦੋਂ ਸਤਾਰਾਂ ਦਾ ਹੋਇਆ ਨਹੀਂ ਸੀਗਾ ਹਜੇ, ਤਾਂ ਉਦੋਂ ਟ੍ਰੇਨਿੰਗ ਇਹਨੇ ਸਕੂਲ ਹਾਈ ਗ੍ਰੈਜੂਏਟ ਕਰਨ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀਗੀ ਉਹਨਾਂ ਨੇ ਜਾਣਾ ਜਿੱਥੇ ਕਲਾਸ ਲੈਂਦੇ ਆ।
ਹੂੰ। ਅੱਛਾ। ਅੱਛਾ। ਇਨ ਇਹਨੂੰ ਕਿੱਥੇ ਕਿੱਥੇ ਜਾਣਾ ਪੈਂਦਾ ਸੀਗਾ Antelope ਤੋਂ ਜਿਹੜੇ ਟ੍ਰੇਨਿੰਗ ਦੇ ਲਈ ਇਹ ਕਿਹੜੇ ਸ਼ਹਿਰ ਜਾਂ ਅ, ਕਿਹੜੇ ਇਲਾਕੇ ਦੇ ਵਿੱਚ ਗਿਆ ਸੀਗਾ ਕਿ ਉੱਥੇ ਉੱਥੇ ਹੀ Antelope 'ਚ ਹੀ ਹੁੰਦੀ ਸੀ ਟ੍ਰੇਨਿੰਗ?
ਨਹੀਂ ਨਹੀਂ, ਇਹ ਰੋਜ਼ਵੈਲ ਦੇ ਚ ਰਿਕਰੂਟਿੰਗ ਆਫਿਸ ਦੇ ਵਿੱਚ ਹੀ ਜਾਂਦਾ ਸੀਗਾ ਵੀ ਉੱਥੇ ਦੱਸ ਕਿੱਦਾਂ ਜਾਣਾ, ਕਿੱਦਾਂ ਕੀ ਕਰਨਾ, ਕੀ ਹੈ।
ਓਕੇ। ਹੂੰ, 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 ਹੂੰ।
ਜਿੱਦਾਂ ਵੀ ਇਹ ਉਤਸ਼ਾਹ ਸੀਗਾ ਵੀ ਮੈਂ ਕਿਹਾ ਵੀ ਤੂੰ ਕਾਹਦੇ ਮਰੀਨ 'ਚ ਜਾਣਾ ਚਾਹੁੰਦਾ, ਚਲੋ ਹੋਰ ਚੱਲ ਜਾ, ਏਅਰ ਫੋਰਸ ਚੱਲ ਜਾ ਜਾਂ ਹੋਰ ਕੋਈ।
ਹੂੰ। ਹੂੰ।
ਕਹਿੰਦਾ ਨਹੀਂ, ਮੈਂ ਮੇਰਾ ਏਮ ਹੀ ਆ ਵੀ ਮੈਂ ਜਾਣਾ ਚਾਹੁੰਦਾ, ਵੀ ਮੈਂ ਮਰੀਨ ਹੀ ਬਣਨਾ ਚਾਹੁੰਦਾ।
ਹੂੰ। ਉਦੋਂ ਉਦੋਂ ਤੁਹਾਨੂੰ ਕਿੰਨਾ ਕੁ ਅਮਰੀਕਾ ਦੀ ਫੌਜ ਬਾਰੇ, ਤੁਹਾਡੇ ਪਰਿਵਾਰ ਚੋਂ ਕਦੀ ਕੋਈ ਉੱਦਾਂ ਫੌਜ ਦੇ ਵਿੱਚ ਜੇ ਇੱਥੇ ਨਹੀਂ ਤਾਂ ਪਿੱਛੇ ਕੋਈ ਰਿਹਾ?
ਨਹੀਂ, ਸਾਡੇ ਪਰਿਵਾਰ 'ਚ ਤਾਂ ਨਹੀਂ ਜਿੱਦਾਂ ਇਹ ਇਹਨੂੰ ਇਹਦੀ ਤਾਂ ਮੁਲਾਕਾਤ ਨਹੀਂ ਹੋਈ ਸਾਡੇ। ਜਿੱਦਾਂ ਮਤਲਬ ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ ਫੌਜ 'ਚ ਰਹੇ ਆ, ਉਹ ਚਲੋ ਆਜ਼ਾਦ ਹਿੰਦ ਫੌਜ 'ਚ ਵੀ ਰਹੇ ਆ, ਪਰ ਇਹ ਇਹਨਾਂ ਨੂੰ ਤਾਂ ਸ਼ਾਇਦ ਉਹ ਹੋਸ਼ ਵੀ ਨਹੀਂ ਇੰਨੀ ਹੋਣੀ ਜਦੋਂ ਛੋਟਾ ਹੀ ਸੀ ਇਹਨੂੰ।
ਠੀਕ ਹੈ। ਹਾਂ। ਹੂੰ, ਹੂੰ।
ਅਚਾਨਕ ਹੀ ਮਤਲਬ ਇੱਥੇ ਸਾਡੇ ਵੀ ਮਨ 'ਚ ਸੀਗਾ ਵੀ ਇਹ ਤਾਂ ਧਿਆਨ ਇੱਧਰ ਕਿੱਧਰ ਚਲ ਗਿਆ ਮਿਲਟਰੀ ਵੱਲ ਜਾਣ ਦਾ।
ਅਚਨਚੇਤੇ, ਹਾਂ, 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 ਹਾਂ।
ਅੱਛਾ ਅੱਛਾ।
ਹੂੰ। ਅੱਛਾ, ਪਿੱਛੋਂ ਪਿੰਡ ਕਿਹੜਾ ਆ ਆਪਣਾ?
ਸਾਡਾ ਪਿੰਡ ਤਾਂ ਪਿੱਛੇ ਦਾ ਤੇ ਅਸੀਂ ਜ਼ਿਆਦਾ ਇਹਦਾ ਜਨਮ ਤਾਂ ਹੁਸ਼ਿਆਰ ਹੁਸ਼ਿਆਰਪੁਰ ਦਾ ਹੀ ਆ, ਤੇ ਸਾਡਾ ਪਿੰਡ ਉਹਦਾ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਦੇ ਉੱਤੇ ਪਿੰਡ ਪਟੋਲੀਆਂ ਪੈਂਦਾ।
ਠੀਕ ਹੈ।
ਵੈਸੇ ਅਸੀਂ ਜ਼ਿਆਦਾ ਹੁਸ਼ਿਆਰਪੁਰ 'ਚ ਰਹੇ ਹਾਂ,
ਠੀਕ ਹੈ। ਰਹੇ ਤੁਸੀਂ ਜ਼ਿਆਦਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ।
ਹੁਸ਼ਿਆਰਪੁਰ 'ਚ ਰਹੇ।
ਠੀਕ ਆ। ਅ, ਜ- ਜਦੋਂ ਆਇਆ ਸੀ, ਜਦੋਂ ਹਾਈ ਸਕੂਲ ਦੇ ਵਿੱਚ, ਇ- ਇਸ ਤੋਂ ਪਹਿਲਾਂ ਅ, ਸ਼ਰਾਰਤੀ ਸੀਗਾ, ਅ, ਜਿੱਦਾਂ ਆਗਿਆਕਾਰੀ ਹੁੰਦਾ ਗਾ, ਮੁੰਡਿਆਂ ਦੇ ਇੱਕ ਤਰ੍ਹਾਂ ਤਰ੍ਹਾਂ ਦੀਆਂ ਹੁੰਦੀਆਂ ਨਾ ਚੀਜ਼ਾਂ ਵੀ ਉਹ ਸ਼ਰਾਰਤਾਂ ਵੀ ਕਰਦੇ ਹੁੰਦੇ ਆ ਪਰ ਉਹ ਕਹਿਣਾ ਵੀ ਮੰਨਦੇ ਹੁੰਦੇ ਆ ਸਾਰਾ ਕੁਛ। ਕੁਛ ਇੱਦਾਂ ਦੀਆਂ ਚੀਜ਼ਾਂ ਜੇ ਤੁਸੀਂ ਸ਼ੇਅਰ ਕਰਨੀਆਂ ਚਾਹੁੰਦੇ ਹੋ ਉਸ ਦੀ ਜ਼ਿੰਦਗੀ ਦੀਆਂ।
ਨਹੀਂ, ਸ਼ਰਾਰਤਾਂ ਕੋਈ ਹਰਕਤਾਂ ਤਾਂ ਨਹੀਂ ਸੀ ਕਰਦਾ, ਉੱਦਾਂ ਤਾਂ ਬਹੁਤ ਸੀ ਤਾਂ ਹੈਲਪਫੁੱਲ ਬਹੁਤ ਜ਼ਿਆਦਾ ਸੀ। ਜਿੱਦਾਂ ਵੀ ਜਦੋਂ ਜਦੋਂ ਸਾਡੇ ਸਕੂਲ 'ਚ ਹੀ ਜਾਂਦਾ ਸੀ ਤੇ ਇਹਨੇ ਵੈਸੇ ਗੁਰਦੁਆਰੇ ਜ਼ਰੂਰ ਜਾਣਾ ਇਹਨੇ ਸੰਡੇ ਸੰਡੇ ਤੇ ਗੁਰਦੁਆਰੇ ਜਦੋਂ ਜਾਣਾ ਨੇ, ਮੈਂ ਕਹਿਣਾ ਤੂੰ ਚੱਲ ਚੱਲੀਏ ਵੀ ਸਾਡੇ ਨਾਲ ਚੱਲ ਚੱਲ, ਨਹੀਂ ਮੈਂ ਮੈਂ ਲੇਟ ਆਉਣਾ।
ਅੱਛਾ। ਹੂੰ, ਹੂੰ।
ਉਸ ਤੋਂ ਬਾਅਦ ਇਹਨੇ ਜਾ ਸਕੂਲ ਜਿਹੜੇ ਗੁਰਦੁਆਰੇ ਦਾ ਸਾਰਾ ਪ੍ਰੋਗਰਾਮ ਖਤਮ ਹੋ ਜਾਣਾ, ਫਿਰ ਇਹਨੇ ਕਹਿਣਾ ਵੀ ਮੈਂ ਤਾਂ ਹੁਣ ਸੇਵਾ ਕਰਕੇ ਆਉਣਾ, ਕਾਰਪਟ ਕਲੀਨ ਕਰਕੇ ਆਉਣਾ ਸਾਰਾ ਅੰਦਰ ਦਾ।
ਅੱਛਾ। ਕਿਆ ਬਾਤ।
ਤੋਂ ਇਸ ਗੁਰਦੁਆਰੇ ਵਾਲੇ ਵੀ ਇਹਨੂੰ ਕਾਫੀ ਜਾਣਨ ਪਹਿਚਾਣਨ ਲੱਗ ਪਏ ਸੀਗੇ।
ਠੀਕ ਹੈ। ਅੱਛਾ, ਤੇ ਜਦੋਂ ਅ, ਜਿੱਦਾਂ ਹੁਣ ਤੁਸੀਂ ਦੱਸ ਰਹੇ ਆ ਵੀ ਤੁਹਾਨੂੰ ਕੁਛ ਇੱਦਾਂ ਨਹੀਂ ਸੀਗਾ ਵੀ ਅਚਨਚੇਤ ਇਸ ਦੇ ਮਨ ਦੇ ਵਿੱਚ ਇਹ ਆਉਂਦਾ ਆ ਵੀ ਇਹ ਮਰੀਨਸ ਦੇ ਵੱਲ ਜਾਂਦਾ ਆ। ਤੁਹਾਡੇ ਵੀ ਮਨ ਦੇ ਵਿੱਚ ਕਦੇ ਧੁੜਕੂ ਲੱਗਾ, ਯਾਰ ਇਹ ਕਿਹੜੇ ਪਾਸੇ ਨੂੰ ਜਿਹੜਾ ਇਹ ਜਾ ਰਿਹਾ ਆ, ਇਹਨੂੰ ਮੈਂ ਮੋੜਾਂ ਜਾਂ ਕਿਸੇ ਹੋਰ ਕੰਮ ਦੇ ਵਿੱਚ ਜਿਹੜਾ ਉਹ ਲਾਉਣ ਵਾਲੇ ਪਾਸੇ ਨੂੰ ਜਿਹੜਾ ਉਹ ਕਰਾਂ, ਇਹ ਵੀ ਮਨ ਦੇ ਵਿੱਚ ਕਦੀ ਖਿਆਲ ਹੈ?
ਨਹੀਂ, ਮਨ 'ਚ ਤਾਂ ਚਲੋ ਹਰੇਕ ਪੇਰੈਂਟਸ ਦੇ ਆਉਂਦਾ ਵੀ ਚਲੋ ਵੀ ਪੜ੍ਹ ਲਿਖ ਕੇ ਕੁਝ ਅੱਛੀ ਜੌਬ ਕਰੇ, ਤੇ ਉਹਦਾ ਇਹ ਤੇ ਮਨ 'ਚ ਇੱਦਾਂ ਸੀਗਾ ਵੀ ਜਦੋਂ ਵੀ ਇਹਨੂੰ ਕਹਿਣਾ, ਮੈਂ ਜਦੋਂ ਕਿਹਾ ਵੀ ਤੂੰ ਮਿਲਟਰੀ 'ਚ ਕਾਹਤੇ ਜਾਣਾ, ਕਹਿੰਦਾ ਨਹੀਂ, ਮੇਰੇ ਮਨ 'ਚ ਵਾ ਵੀ ਮੈਂ ਨਾ ਦੇਸ਼ ਦੇ ਲਈ ਕੁਛ ਕਰਨਾ ਚਾਹੁੰਦਾ।
ਹੂੰ। ਕਿਆ ਬਾਤ ਹੈ!
ਪਤਾ ਨਹੀਂ ਉਹ ਕ- ਸਾਡੇ ਤੋਂ ਚਲੋ ਅਸੀਂ ਮ- ਮ- ਹਾਸਾ ਜਿਹਾ ਆ ਜਾਣਾ ਵੀ ਇਹ ਕੀ ਹਜੇ ਉਮਰ ਕੀ ਹੈ ਤੇ ਕੀ ਸੋਚਣ ਦੇ ਆ।
ਕੀ ਗੱਲਾਂ ਕਰਦਾ ਆ।
ਲੇਕਿਨ ਉਹ ਮਨ 'ਚ ਜਦੋਂ ਬਾਅਦ ਦੇ ਵਿੱਚ ਫਿਰ ਪਤਾ ਲੱਗ ਵੀ ਉਹ ਵਿਚਾਰਾ ਜਦੋਂ ਹਾਈ ਸਕੂਲ ਗਿਆ ਤਾਂ ਉਦੋਂ ਤੋਂ ਉਹਦੇ ਦਿਮਾਗ 'ਚ ਮ- ਮਤਲਬ ਮਨ 'ਚ ਇਹ ਆ ਗਿਆ ਕਿ ਮੈਂ ਇਸ ਕੰਟਰੀ ਲਈ ਕੁਛ ਕਰਨਾ ਚਾਹੁੰਦਾ।
ਹੂੰ, ਹੂੰ, ਹੂੰ।
ਜੇ ਅਸੀਂ ਕੁਛ ਕਹਿ ਵੀ ਦਈਏ, ਉਹ ਨਹੀਂ ਯਾਰ ਉਹ ਬੰਦੇ ਚੰਗੇ ਨਹੀਂ ਹੁੰਦੇ, ਉਹ ਨਹੀਂ ਨਹੀਂ ਇਹ ਇਹ ਕੰਟਰੀ ਹੈ ਤੇ ਅਮਰੀਕਨ ਹੈ ਸਾਰੇ, ਅਸੀਂ ਵੀ ਅਮਰੀਕਨ ਆ ਸਾਰੇ, ਇੱਕ ਹੀ ਆ।
ਹੂੰ, ਹੂੰ। ਹੂੰ, ਸੋ ਇਹ ਮਨ ਦੇ ਵਿੱਚ ਉਹਦੇ ਘਰ ਕਰ ਗਈ ਸੀ ਇਹ ਗੱਲ, ਜਿਹੜੀ ਆਪਾਂ ਹੂੰ।
ਹਾਂਜੀ, ਇਹ ਅਸੀਂ ਵੀ ਹੈਰਾਨ ਸੀਗੇ ਵੀ ਚਲੋ ਅਸੀਂ ਕਹਿੰਦੇ ਵੀ ਮਜ਼ਾਕ ਹੀ ਕਰਦਾ, ਵੀ ਉਹ ਜਦੋਂ ਐਂਡ 'ਚ ਪਤਾ ਲੱਗਾ ਵੀ ਨਹੀਂ, ਇਹਦੇ ਮਨ 'ਚ ਜਿੱਦਾਂ ਜਦੋਂ ਤੋਂ ਇਹ ਹਾਈ ਸਕੂਲ ਜਾ ਕੇ ਮੁੰਡਿਆਂ ਨਾਲ ਜਾਂ ਹੋਰ ਕਿਸੇ ਨਾਲ ਮਿਲਣਾ ਸ਼ੁਰੂ ਹੋਇਆ, ਬਾਕੀ ਤਾਂ ਚ ਪਤਾ ਨਹੀਂ ਲੱਗਾ ਵੀ ਕਿਹੜੇ ਕਿਹੜੇ ਬੰਦੇ ਉਹਨੂੰ ਮਿਲਦੇ ਸੀ ਜਦੋਂ ਮਿਲਟਰੀ ਵਾਲੇ ਸੀ, ਪਰ ਉਹਦੇ ਦਿਮਾਗ 'ਚ ਇਹ ਆ ਗਈ ਸੀ ਕਿ ਮੈਂ ਮਰੀਨ ਦੇ ਵਿੱਚ ਹੀ ਜਾਣਾ ਸੀ।
ਹੂੰ। ਹੂੰ।
ਹੋਰ ਵੀ ਕਿਹਾ ਸੀ ਤੂੰ ਏਅਰਫੋਰਸ ਚੱਲ ਜਾ, ਆਰਮੀ ਚੱਲ ਜਾ, ਨਹੀਂ ਕਹਿੰਦਾ ਮੈਂ ਮਰੀਨ ਹੀ ਬਣਨਾ।
ਹੋਰ ਸ਼ਾਖਾ ਦੇਖ ਲਾ, ਹੂੰ। ਮ ਮਰੀਨ ਦਾ ਰੁਤਬਾ ਵੀ ਨਿਰਮਲ ਸਿੰਘ ਜੀ ਬਹੁਤ ਤਗੜਾ ਹੈ ਨਾ, ਮਰੀਨ ਦੇ ਵਿੱਚ ਹਰ ਇੱਕ ਦੇ ਲਈ ਜਾਣਾ ਵੀ ਅ, ਸੌਖਾ ਨਹੀਂ ਆ। ਉਸ ਦੀ ਜਿਹੜੀ ਅ, ਅ, ਜਿਹੜੀਆਂ ਉਸ ਦੇ ਲਈ ਰਿਕੁਆਇਰਮੈਂਟਸ ਆ ਉਹ ਬਹੁਤ ਸਖਤ ਨੇ, ਬਾਕੀ ਸਾਰੀਆਂ ਮੈਨੂੰ ਲੱਗਦਾ ਸ਼ਾਖਾਵਾਂ ਦੇ ਨਾਲੋਂ ਸਭ ਤੋਂ ਸਭ ਤੋਂ ਸਖਤ ਆ।
ਹਾਂਜੀ।
ਅ, ਕੀ ਇਸ ਦੇ ਵੱਲੋਂ ਕੋਈ ਪਹਿਲੋਂ ਬਾਰ੍ਹਵੀਂ ਤੋਂ ਪਹਿਲਾਂ ਜਾਂ ਕਹਿ ਲਓ ਵੀ ਜਦੋਂ ਸੀਨੀਅਰ ਸੀਗਾ ਉਸ ਤੋਂ ਪਹਿਲਾਂ ਕਦੀ ਕੋਈ ਇਹ ਇਸ਼ਾਰਾ ਸੀਗਾ, ਇਹ ਐਕਸਰਸਾਈਜ਼ ਵਗੈਰਾ ਕਰਨ ਲੱਗ ਗਿਆ ਸੀਗਾ, ਜਿੰਮ ਜੁਮ ਜਾਂਦਾ ਸੀਗਾ, ਕੁਛ ਇੱਦਾਂ ਦੇ ਅ, ਅ, ਸੀਗੇ ਲੱਗ ਰਹੇ ਸੀ ਇਸ ਦੇ ਵਿੱਚੋਂ ਜੋ ਹੁਣ ਤੁਸੀਂ ਬਾਅਦ ਚ ਪਿੱਛੇ ਦੇਖਦੇ ਆ ਵੀ ਇਸ ਤਰੀਕੇ ਦੇ ਨਾਲ ਇਹ ਕਰ ਰਿਹਾ ਸੀਗਾ ਵੀ ਹਾਂ ਵੀ ਇਹ ਤਿਆਰੀ ਕਰਦਾ ਹੋਊਗਾ?
ਹਾਂਜੀ, ਤਿਆਰੀ ਤਾਂ ਨਹੀਂ, ਉਹ ਜਿੱਦਾਂ ਬੱਚ- ਬੱਚੇ ਕਰਦੇ ਹੁੰਦੇ ਵੀ ਅੱਜ ਮੈਂ ਉਹ ਡੰਬਲ ਜਿਹਾ ਲੈ ਆਂਦੇ ਆ, ਚਲੋ ਮੈਂ ਕਰਨੇ ਆ, ਤੇ ਅਸੀਂ ਕਹਿਣਾ ਵੀ ਇਹ ਦੋ ਚਾਰ ਦਿਨ ਕਰਨਾ, ਹਟ ਜਾਣਾ।
ਹਾਂ, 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 ਹਾਂ।
ਤੇ ਜ਼ਿਆਦਾ ਤੌਰ ਤੇ ਜਿ- ਜਿਸ ਪਾਰਕ ਦਾ ਅਸੀਂ ਨਾਂ ਚੇਂਜ ਕਰਾਉਣਾ ਚਾਹੁੰਦੇ ਹਾਂ, ਉਹਨੂੰ ਫਿਰ ਅਹ, ਪਾਰਕ 'ਚ ਜਾ ਕੇ ਉਦੋਂ ਮਤਲਬ ਸਾਡੇ ਰਾਊਂਡ ਜਿਹਾ ਬਣਿਆ ਵੀ ਚਲੋ ਵਾਕ ਕਰਨੇ ਆ, ਕਹਿੰਦਾ ਮੈਂ ਮੈਂ ਚੱਲਾ ਦੌੜ ਰੇਸ ਲਾਉਣ ਚੱਲਾ, ਮੈਂ ਦੌੜਨ ਚੱਲਾ ਮੈਂ ਦੌ- ਉੱਥੇ ਜ਼ਿਆਦਾ ਉਹ ਚਾਰ ਦਾ ਪਾਰਕ 'ਚ ਤੁਰੇ ਰਹਿਣਾ ਤੇ ਜਿੱਦਾਂ ਮਤਲਬ ਪ- ਦੌੜ ਕੇ ਐਕਸਰਸਾਈਜ਼ ਕਰਨ ਦੀ ਇੱਦਾਂ ਦੀ ਕਰਦਾ।
ਹਾਂ। ਹੂੰ, ਹੂੰ, ਹੂੰ।
ਤੇ ਮੈਂ ਇੰਨਾ ਜ਼ਿਆਦਾ ਹੈਲਦੀ ਵੀ ਨਹੀਂ ਸੀ, ਸਕਿਨੀ ਸੀਗਾ, ਪਰ ਸਾਡੇ ਕਹਿਣਾ ਕਿ ਛੱਡ ਪਰੇ, ਤੂੰ ਕਾਹਤੇ ਐਕਸਰਸਾਈਜ਼ ਕਰਦਾ, ਵੀ ਠੀਕ ਵਾ ਵੀ ਤੇਰੀ ਸਿਹਤ ਕਿਹੜਾ ਵੀ ਮਤਲਬ ਉਹ ਇੱਦਾਂ ਦੇ ਮਹਾ- ਉਹਦੇ ਵਿਚਾਰ ਜੇ ਸੀ,
ਹੂੰ, ਹੂੰ। ਹੂੰ। ਵੀ ਕਿਹੜਾ ਜਿਮ, ਕਿਹੜੇ ਮਸਲ ਬਣਾਉਣੇ ਆ, ਵੀ ਕਿਹੜਾ ਕੋਈ ਇਦਾਂ ਦਾ ਕੰਮ ਹਨਾ।
ਹਾਂ, ਵੀ ਅਸੀਂ ਕਿਹੜਾ ਮਸਲ ਬਣਾਉਣੇ ਆ, ਵੀ ਚਲ ਠੀਕ ਆ। ਉਹਨੇ ਕਹਿੰਦੇ ਮੈਂ ਮੈਂ ਜਿਹੜਾ ਵਾ- ਦੌੜ ਕੇ ਆਉਣਾ, ਮਤਲਬ ਜ਼ਿਆਦਾ ਤੌਰ ਤੇ ਇਹ ਪਾਰਕ 'ਚ, ਇਸੇ ਪਾਰਕ 'ਚ ਉਦੋਂ ਹਜੇ ਬਣੀ ਸੀ ਨਵੀਂ ਪਾਰਕ, ਸ਼ੁਰੂ ਹੀ ਥੋੜ੍ਹੇ ਚਿਰ ਹੋਏ ਸੀ।
ਹੂੰ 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 ਠੀਕ ਆ ਜੀ। ਸੋ ਸੋ ਦੇਖੋ ਵੀ ਅ, ਕਦੋਂ ਕਿਸ ਨੂੰ ਕਿਹੜੀ ਜਾਗ ਜਿਹੜੀ ਉਹ ਲੱਗ ਜਾਂਦੀ ਹੈ, ਉਹਦੇ ਵਿੱਚ ਕਿਹਾ ਨਹੀਂ ਜਾ ਸਕਦਾ। ਕਾਰਪੋਰਲ Gurpreet Singh ਦੇ ਵੀ ਮਨ ਦੇ ਵਿੱਚ ਇਦਾਂ ਹੀ ਹਾਈ ਸਕੂਲ ਦੇ ਵਿੱਚ ਉਹਦੇ ਮਨ 'ਚ ਆਇਆ ਵੀ ਮੈਂ ਮਰੀਨਸ ਦੇ ਲਈ ਅ, ਉਹਨੂੰ ਜੁਆਇਨ ਕਰਨਾ। ਉਹਨੇ ਜੁਆਇਨ ਕੀਤਾ, ਇਕੱਲਾ ਜੁਆਇਨ ਹੀ ਨਹੀਂ ਕੀਤਾ, ਉਸ ਨੇ ਉਹ ਜਿਹੜੀਆਂ ਉਸਦੀਆਂ ਰਿਕੁਆਇਰਮੈਂਟ ਰਿਕੁਆਇਰਮੈਂਟਸ ਜਿਹੜੀਆਂ ਹੁੰਦੀਆਂ ਰਿਕਰੂਟਮੈਂਟ ਦੇ ਲਈ, ਜਿਹੜੀਆਂ ਐਕਸਰਸਾਈਜ਼ਸ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਰਨੀਆਂ ਹੁੰਦੀਆਂ, ਟੈਸਟ ਜਿਹੜੇ ਉਹ ਪਾਸ ਕਰਨੇ ਹੁੰਦੇ, ਉਹ ਕੀਤੇ। ਫਿਰ ਇਵੈਂਚੁਅਲੀ ਉਹ ਗ੍ਰੈਜੂਏਟ ਹੋਇਆ ਹੋਣਾ, ਉਹ ਸਾਰਾ ਕੁਝ ਜਿਹੜਾ ਉਹ ਕੀਤਾ ਹੋਣਾ। ਸੋ ਅ, ਉਹਨੇ ਮੁਲਕ ਦੇ ਲਈ ਜੋ ਉਹਦੇ ਮਨ ਦੇ ਵਿੱਚ ਸੁਪਨਾ ਸੀਗਾ, ਮੈਂ ਮੁਲਕ ਦੇ ਲਈ ਕੁਝ ਕਰਨਾ, ਉਸਨੇ ਉਹ ਚੀਜ਼ ਇਨਫੈਕਟ ਕਰਕੇ ਵੀ ਆਪਾਂ ਨੂੰ ਦਿਖਾਈ। ਅ, ਸੋ ਅੱਜ ਜਿਹੜੀ ਆਪਾਂ ਨਿਰਮਲ ਸਿੰਘ ਜੀ ਨਾਲ ਗੱਲ ਕਰ ਰਹੇ, ਜਿਹੜੀ ਇਹਨਾਂ ਨੇ ਵਿੱਚ ਹੁਣੇ ਥੋੜ੍ਹੀ ਜਿਹੀ ਗੱਲ ਦਾ ਜ਼ਿਕਰ ਕੀਤਾ, ਮੈਂ ਥੋੜ੍ਹਾ ਜਿਹਾ ਹੋਰ ਗੱਲ ਨੂੰ ਖੋਲ੍ਹ ਕੇ ਦੱਸਦਾ ਜਾਵਾਂ। ਅ, Antelope ਦੇ ਵਿੱਚ ਇੱਕ ਐਲਮੰਡ ਗਰੋਵ ਪਾਰਕ ਆ, ਜੋ ਕਿ ਛਿਆਸੀ ਇਕਾਨਵੇਂ ਈਗਲ ਪੁਆਇੰਟ ਵੇ ਦੇ ਉੱਤੇ ਸਥਿਤ ਆ, ਜਿਸ ਦਾ ਇਹਨਾਂ ਨੇ ਜ਼ਿਕਰ ਕੀਤਾ ਵੀ Gurpreet Singh ਖੁਦ ਉੱਥੇ ਜਦੋਂ ਸਕੂਲ ਦੇ ਵਿੱਚ ਸੀ, ਮਰੀਨਸ ਦੇ ਲਈ ਜਦੋਂ ਪ੍ਰੈਕਟਿਸ ਕਰ ਰਿਹਾ ਸੀਗਾ ਉਹਦੇ ਅ, ਉਹਨਾਂ ਚੀਜ਼ਾਂ ਦੇ ਲਈ, ਤਾਂ ਉੱਥੇ ਜਾ ਕੇ ਐਕਸਰਸਾਈਜ਼ ਕਰਦਾ ਸੀ। ਇਸ ਪਾਰਕ ਦੀ ਜਿਹੜੀ ਉਹ ਵਰਤੋਂ ਜਿਹੜੀ ਉਹ ਕਰਦਾ ਰਿਹਾ ਜਦੋਂ ਨਵੀਂ ਨਵੀਂ ਖੁੱਲ੍ਹੀ ਸੀ। ਹੁਣ ਅ, Gurpreet Singh ਦੇ ਅ, ਪਿਤਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਮੰਗ ਹੈਗੀ ਹੈ ਉੱਥੋਂ ਦੇ ਲੋਕਲ ਪ੍ਰਸ਼ਾਸਨ ਨੂੰ ਵੀ ਉਸ ਪਾਰਕ ਦਾ ਨਾਮ ਕਾਰਪੋਰਲ Gurpreet Singh ਪਾਰਕ ਜਿਹੜਾ ਉਹ ਰੱਖਿਆ ਜਾਵੇ, ਆਪਣੇ ਜਿਹੜੇ ਉਸ ਇਲਾਕੇ ਦੇ ਲੋਕਲ ਹੀਰੋ ਆ, ਕਿਉਂਕਿ ਇਸ ਨੂੰ ਪਰਪਲ ਹਾਰਟ ਵੀ ਮਿਲਿਆ, ਇਸ ਨੂੰ ਬ੍ਰੌਂਜ਼ ਸਟਾਰ ਵੀ ਜਿਹੜਾ ਉਹ ਮਿਲਿਆ ਹੈ, ਵੀ ਉਸ ਦੇ ਨਾਮ ਦੇ ਉੱਤੇ ਪਾਰਕ ਦਾ ਨਾਮ ਜਿਹੜਾ ਉਹ ਰੱਖਿਆ ਜਾਵੇ। ਸੋ ਇਹ- ਇਹਦੇ ਬਾਰੇ ਹੁਣ ਥੋੜ੍ਹਾ ਜਿਹਾ ਨਿਰਮਲ ਸਿੰਘ ਜੀ ਦੱਸਿਓ ਵੀ ਇਹ ਤੁਹਾਡੇ ਵੱਲੋਂ ਕੋਸ਼ਿਸ਼ ਕਦੋਂ ਕੀਤੀ ਗਈ ਤੇ ਕੀ ਉਹਨਾਂ ਦਾ ਰਿਪਲਾਈ ਆ ਚੁੱਕਾ ਹੈ?
ਨਹੀਂ, ਕੋਸ਼ਿਸ਼ ਤਾਂ ਸਾਡੀ ਬਹੁਤ ਚਿਰ ਤੋਂ ਚੱਲ ਰਹੀ ਆ। ਫਿਰ ਸਭ ਤੋਂ ਪਹਿਲਾਂ ਅਸੀਂ ਫਿਰ ਕਰਦੇ ਕਰਦੇ ਗੱਲ ਫਿਰ ਸਿਟੀ ਪਾਰਕ ਡਿਪਾਰਟਮੈਂਟ ਨਾਲ ਗੱਲ ਕੀਤੀ। ਉਹਨਾਂ ਨੇ ਫਿਰ ਕਿਹਾ ਵੀ ਬੈਂਚ ਲਾ ਲਓ। ਅਸੀਂ ਉਸ ਦੇ ਨਾਂ ਦਾ ਇੱਕ ਯਾਦਗਾਰੀ ਬੈਂਚ ਵੀ ਉਸ ਪਾਰਕ ਦੇ ਵਿੱਚ ਲਗਾਇਆ ਹੋਇਆ Gurpreet Singh ਦੇ ਨਾਲ।
ਠੀਕ ਹੈ, ਵੈਰੀ ਗੁੱਡ।
ਤੇ ਹਾਂਜੀ, ਤੇ ਉਸ ਤੋਂ ਬਾਅਦ ਫਿਰ ਫਿਰ ਸੋਚਿਆ ਵੀ ਚਲੋ ਵੀ ਇਹਦਾ ਪਾਰਕ ਦਾ ਨਾਂ, ਉਹ ਕਹਿੰਦੇ ਵੀ ਤੁਸੀਂ ਇੱਕ ਆਪਣੀ ਕਮਿਊਨਿਟੀ ਤੁਹਾਡੇ ਜਿੱਦਾਂ ਨੇੜੇ ਨੇੜੇ ਦੇ ਵਿੱਚ ਵੀ ਕਿਸੇ ਵੀ ਪਾਰਕ ਦਾ ਨਾਂ ਚੇਂਜ ਕਰਨ ਤੋਂ ਪਹਿਲਾਂ ਵੀ ਉਹ ਸਰਾਊਂਡਿੰਗ ਏਰੀਆ ਦੇ ਵਿੱਚ ਲੋਕਾਂ ਤੋਂ ਕੰਸੈਂਟ ਚਾਹੀਦਾ ਵੀ ਹਾਂ ਕੋਈ ਨਹੀਂ ਤੁਸੀਂ ਚੇਂਜ, ਵੀ ਉਹਨਾਂ ਦੇ ਸਾਈਨ ਚਾਹੀਦੇ ਆ।
ਪੁੱਛਣਾ ਹੁੰਦਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਅਪਲਾਈ ਕੀਤਾ ਤਾਂ ਥੋੜ੍ਹਾ ਜਿਹਾ ਡਿਨਾਈ ਕਰ ਦਿੱਤਾ ਉਹਨਾਂ ਨੇ ਵੀ ਅਸੀਂ ਫਿਊਚਰ ਦੇ ਵਿੱਚ ਦੱਸਾਂਗੇ। ਫਿਰ ਇਸ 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 ਕਰਕੇ ਅਸੀਂ ਇਸ ਦੀ Petition ਦਾਇਰ ਕੀਤੀ ਵੀ ਸਾਡੇ ਸਾਡੀ ਕਮਿਊਨਿਟੀ ਜਾਂ ਸਾਡੇ ਬੰਦੇ 'ਚ ਉਹਦਾ ਕਿੰਨੇ ਕੁ ਬੰਦੇ ਚਾਹੁੰਦੇ ਆ, ਤੇ ਇਸ ਟਾਈਮ ਸਾਡੇ ਹਜ਼ਾਰ ਤੋਂ ਉੱਤੇ ਹੋ ਗਏ ਆ।
ਅੱਛਾ।
ਲੇਕਿਨ ਅਸੀਂ ਚਾਹੁੰਦੇ ਆ ਵੀ ਜੇ ਐਂਟੀਲੋਪ ਦੇ ਐਂਟੀਲੋਪ ਸਰਾਊਂਡਿੰਗ ਏਰੀਏ ਦੇ ਵਿੱਚੋਂ ਜੇ ਜ਼ਿਆਦਾ ਹੋ ਜਾਣ ਬੰਦੇ ਤਾਂ ਉਹ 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 ਉਹਨੂੰ ਯੈਸ ਕਰਨ, ਤੇ ਫਿਰ ਉਹਦੇ ਚਾਂਸ ਬਹੁਤ ਜ਼ਿਆਦਾ ਬਣ ਜਾਂਦੇ ਆ ਵੀ ਕਿਉਂਕਿ ਉਹਨਾਂ ਨੇ ਇਹ ਵੀ ਕੁਐਸਚਨ ਪੁੱਛਣਾ ਵੀ ਤੁਸੀਂ ਇਹ ਤੁਹਾਡੇ ਏਰੀਏ 'ਚੋਂ ਬੰਦੇ ਕਿੰਨੇ ਚਾਹੁੰਦੇ ਆ ਵੀ ਪਾਰਕ ਦਾ ਨਾਂ ਚੇਂਜ ਕੀਤਾ ਜਾਏ।
ਹੂੰ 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 ਹੂੰ
ਤੇ ਤੇ ਵੈਸੇ ਤਾਂ ਪੂਰੇ ਅਮਰੀਕਾ 'ਚੋਂ ਜਿੰਨੀ ਵੀ ਮਿਲਟਰੀ ਫੈਮਿਲੀ ਹੈਗੀ ਹੈ, ਪਰਿਵਾਰ ਹੈਗੇ, ਉਹਨਾਂ ਦੇ ਦੋਸਤ ਆ, ਜਿਹਦੇ ਨਾਲ ਮੁੰਡੇ ਸੀਗੇ, ਉਹਨਾਂ ਦੇ ਸਭ ਬੰਦਿਆਂ ਨੇ ਇਹਦੇ ਵਿੱਚ ਹਾਮੀ ਭਰੀ ਆ, ਉਹਨਾਂ ਨੇ ਇਹ 'ਚ ਵੋਟ ਕੀਤੀ ਹੈ।
ਹੂੰ ਹੂੰ ਜੀ ਬਿਲਕੁਲ। ਸੋ ਮੈਂ ਦੱਸਦਾ ਜਾਵਾਂ ਵੀ ਇਹ ਜਿਹੜੀ ਪਾਰਕ ਆ, ਜਿੱਦਾਂ ਦੱਸਿਆ ਐਂਟੀਲੋਪ ਚ ਆ, ਇਹ ਸਨਰਾਈਜ਼ ਰੀਕ੍ਰੀਏਸ਼ਨ ਤੇ ਪਾਰਕ ਡਿਸਟ੍ਰਿਕਟ ਉਸ ਦੇ ਅੰਡਰ ਜਿਹੜੀ ਆਉਂਦੀ ਆ। ਸੈਕਰਾਮੈਂਟੋ ਕਾਉਂਟੀ ਦੇ ਅਧਿਕਾਰੀਆਂ ਦੇ ਜਿਹੜੇ ਅਧਿਕਾਰ ਖੇਤਰ ਦੇ ਵਿੱਚ ਇਹ ਜਿਹੜੀ ਐਲਮੰਡ ਗਰੋਵ ਪਾਰਕ ਆਉਂਦੀ ਹੈ ਤੇ ਇਸ ਦੇ ਨਾਮ ਨੂੰ ਕਾਰਪੋਰਲ Gurpreet Singh ਪਾਰਕ ਉਸ ਦੀ ਯਾਦ ਦੇ ਵਿੱਚ ਜਿਹੜਾ ਉਹ ਨਾਮ ਚੇਂਜ ਕਰਨਾ ਚਾਹੁੰਦੇ। ਯਾਦ ਆ ਆਪਾਂ ਨੂੰ ਕੁਝ ਸਮਾਂ ਪਹਿਲਾਂ ਜਦ ਦੋ ਬਜ਼ੁਰਗਾਂ ਦੀ ਸੈਕਰਾਮੈਂਟੋ ਦੇ ਵਿੱਚ ਕਤਲ ਕੀਤਾ ਗਿਆ ਸੀ ਤਾਂ ਉੱਥੇ ਐਲਕ ਗਰੋਵ ਦੇ ਵਿੱਚ ਇੱਕ ਸਿੰਘ ਐਂਡ kaur ਪਾਰਕ ਵੀ ਉੱਥੇ ਬਣਿਆ ਹੈ ਉਹਨਾਂ ਦੀ ਯਾਦ ਦੇ ਵਿੱਚ। ਸੋ ਇਹ ਕਾਰਪੋਰਲ Gurpreet Singh ਨੇ ਤੇ ਇੱਕੀ ਸਾਲ ਦੀ ਚੜ੍ਹਦੀ ਉਮਰ ਦੇ ਵਿੱਚ ਇਸ ਮੁਲਕ ਦੇ ਲਈ ਸ਼ਹਾਦਤ ਪ੍ਰਾਪਤ ਕੀਤੀ ਆ। ਸੋ ਉਸ ਦੇ ਨਾਮ ਦੇ, ਉਸ ਦੀ ਆਨਰ ਕਰਦੇ ਹੋਏ, ਉਸ ਦੀ ਯਾਦ ਦੇ ਵਿੱਚ ਇਸ ਪਾਰਕ ਦਾ ਨਾਮ ਜਿਹੜਾ ਆ ਉਹ ਚੇਂਜ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਜਿਹੜੀ ਉਹ ਚੱਲ ਰਹੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਹੀ ਪਾਸੇ ਜਿੱਥੇ ਜਿੱਥੇ ਵੀ ਤੁਸੀਂ ਸੁਣ ਦੇਖ ਰਹੇ ਹੋ ਵੀ ਇਹ ਜਿਹੜੀ Petition ਆ, ਜਿਸ ਦਾ ਲਿੰਕ ਅਸੀਂ ਇਸ ਦੇ ਹੇਠਾਂ ਵੀਡੀਓ ਦੇ ਹੇਠਾਂ ਜਿਹੜਾ ਉਹ ਲਾਵਾਂਗੇ, ਜਾਂ change dot O R G ਦੇ ਉੱਤੇ ਤੁਸੀਂ ਜੇ ਜਾਂਦੇ ਆ ਉਸ ਵੈਬਸਾਈਟ ਦੇ ਉੱਤੇ ਤੇ ਰੀਨੇਮ ਐਲਮੰਡ ਗਰੋਵ ਪਾਰਕ ਜੇ ਤੁਸੀਂ ਪਾਉਂਗੇ ਜਾਂ ਕਾਰਪੋਰਲ Gurpreet Singh ਸਰਚ ਕਰੋਗੇ ਤੇ ਇਹ Petition ਤੁਹਾਡੇ ਸਾਹਮਣੇ ਆ ਜਾਊਗੀ ਤੇ ਤੁਸੀਂ ਸਾਈਨ ਕਰੋ। ਤੇ ਖਾਸ ਕਰਕੇ ਜਿਹੜੇ ਨਿਰਮਲ ਸਿੰਘ ਤੇ ਉਹਨਾਂ ਦੇ ਜਿਹੜਾ ਪਰਿਵਾਰ ਆ, Gurpreet Singh ਦੇ ਪਰਿਵਾਰ ਆ, ਉਸ ਦੇ ਵੱਲੋਂ ਬੇਨਤੀ ਕੀਤੀ ਜਾ ਰਹੀ ਆ ਐਂਟੀਲੋਪ ਦੀਆਂ ਸੰਗਤਾਂ ਨੂੰ, ਖਾਸ ਕਰਕੇ ਐਂਟੀਲੋਪ ਜੋ ਕਿ ਰੋਜ਼ਵਿਲ ਦੇ ਨਜ਼ਦੀਕ, ਸੈਕਰਾਮੈਂਟੋ ਦੇ ਨਜ਼ਦੀਕ ਜਿਹੜਾ ਸ਼ਹਿਰ ਆ, ਸਿਟਰਸ ਹਾਈਟ ਦੇ ਨਜ਼ਦੀਕ ਜਿਹੜਾ ਇਹ ਸ਼ਹਿਰ ਆਉਂਦਾ ਆ, ਵੀ ਉੱਥੋਂ ਦੇ ਲੋਕ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਇਸ ਦੇ ਵਿੱਚ ਹਾਮੀ ਭਰਨ, ਸਾਈਨ ਕਰਨ, ਤਾਂ ਜੋ ਆਪਾਂ ਦਬਾਅ ਪਾ ਸਕੀਏ ਤੇ ਇਸ ਜਿਹੜਾ ਪਾਰਕ ਦਾ ਜਿਹੜਾ ਨਾਮ ਆ ਉਹ ਕਾਰਪੋਰਲ Gurpreet Singh ਪਾਰਕ ਜਿਹੜਾ ਉਹ ਰੱਖ ਸਕੀਏ। ਸੋ ਜੀ ਜੀ ਨਿਰਮਲ ਸਿੰਘ ਜੀ। ਜੀ ਹਾਂਜੀ,
ਹਾਂਜੀ, ਇਹ ਪਾਰਕ ਜਿਹੜੀ ਸਾਡੇ ਘਰ ਤੋਂ ਪੰਜਾਹ ਪੰਜਾਹ ਯਾਰਡ ਨਾਲ ਹੀ ਹੈ, ਸੋ ਅਕ੍ਰੋਸ ਦਾ ਸਟਰੀਟ ਹੀ ਹੈ, ਬਿਲਕੁਲ ਸਾਡੇ ਘਰ ਤੇ ਬਿਲਕੁਲ ਘਰ ਦੇ ਨਾਲ ਹੈਗੀ ਹੈ।
ਬਿਲਕੁਲ ਤੁਹਾਡੇ ਸਾਹਮਣੇ ਹੀ ਆ ਬਿਲਕੁਲ। ਤੇ ਇੱਥੇ ਹੀ ਤੁਸੀਂ ਕਹਿੰਦੇ ਵੀ ਇਸੇ ਪਾਰਕ ਦੇ ਵਿੱਚ ਹੀ Gurpreet Singh ਵੱਡਾ ਹੋਇਆ, ਖੇਡਦਾ ਰਿਹਾ।
ਹਾਂਜੀ ਹਾਂਜੀ, ਉਹ ਸਿਰਫ ਸੜਕ ਕ੍ਰੋਸ ਕਰਕੇ ਤਾਂ ਫੈਂਸ ਟੱਪ ਕੇ ਤੇ ਉਹਦੇ ਵਿੱਚ ਪਹੁੰਚ ਜਾਣਾ।
ਹੂੰ ਜੀ। ਸੋ ਸੋ ਯਾਦਾਂ ਬਹੁਤ ਜੁੜੀਆਂ ਆ ਮਤਲਬ ਇਸ ਪਾਰਕ ਦੇ ਨਾਲ ਤੁਹਾਡੇ ਤੁਹਾਡੇ ਲਈ ਗੁਰਪ੍ਰੀਤ ਦੀਆਂ ਜਿਹੜੀਆਂ ਯਾਦਾਂ ਆ।
ਉਹ ਉਹਦੇ ਚੋਂ ਮਤਲਬ ਜੇ ਮਤਲਬ ਹਾਂਜੀ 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 ਮਤਲਬ ਚਲੋ ਉਦੋਂ ਪਾਰਕ ਜਦੋਂ ਬਣੀ ਸੀ ਉਦੋਂ ਤਾਂ ਚਲੋ ਕੰਸੈਂਟ ਲੈ ਕੇ ਉਹਨਾਂ ਨੇ ਮੁਹੱਲੇ ਦੇ ਜਦੋਂ ਪੁੱਛ ਕੇ ਲਾ ਨਾਂ ਲਿਖ ਦਿੱਤਾ, ਤੇ ਉਸ ਤੋਂ ਬਾਅਦ ਹੁਣ ਅਸੀਂ ਚਾਹੁੰਦੇ ਹਾਂ ਕਿ ਉਸ ਦਾ ਨਾਂ ਸਾਡੇ ਗੁਰਪ੍ਰੀਤ ਦੇ ਨਾਂ 'ਤੇ ਕੀਤਾ ਜਾ ਸਕੇ।
ਹੂੰ। ਹੂੰ। ਅ, ਮੈਨੂੰ ਇਹ ਵੀ ਪਤਾ ਵੀ ਜਦੋਂ I think ਸਾਲ ਡੇਢ ਸਾਲ ਪਹਿਲਾਂ ਜਦੋਂ ਮੈਂ ਆਰਲਿੰਗਟਨ ਸਿਮਟਰੀ ਦੇ ਵਿੱਚ ਗਿਆ ਸੀ, ਉਹ ਵੀ ਬਹੁਤ ਵੱਡੀ ਇੱਕ ਜੱਦੋ-ਜਹਿਦ ਸੀਗੀ ਜਦੋਂ ਉੱਥੇ ਉੱਥੇ
ਹਾਂਜੀ, ਉਹ ਵੀ ਸਾਨੂੰ ਬਹੁਤ ਡੇਢ ਸਾਲ, ਪੂਰਾ ਡੇਢ ਸਾਲ ਲੱਗ ਗਿਆ ਸੀ ਜੀ ਉਹ ਉੱਥੇ ਸਟੋਨ ਲਾਉਣ ਦਾ।
ਗੁਰਪ੍ਰੀਤ ਦਾ ਨਾਮ ਪਾਉਣ ਦੇ ਲਈ, ਸਟੋਨ ਲਾਉਣ ਦੇ ਲਈ, ਹਨਾ ਵੀ।
ਹਾਂਜੀ
ਸੋ ਦੇਖੋ, ਅ, ਇਹ ਜਿਹੜਾ ਜਜ਼ਬਾ ਗੁਰਪ੍ਰੀਤ ਦੇ ਅੰਦਰ ਸੀ ਉਹ ਬਹੁਤ ਘੱਟ ਲੋਕਾਂ 'ਚ ਇੱਦਾਂ ਹੁੰਦਾ ਵੀ ਮੈਂ ਆਪਣੀ ਕੌਮ ਦੇ ਲਈ, ਆਪਣੇ ਮੁਲਕ ਦੇ ਲਈ ਜਿਹੜਾ ਉਹ ਕੁਛ ਕਰਨਾ। ਜਦ ਕਿ ਅ, ਕਈ ਵਾਰੀ ਆਪਾਂ ਵੀ ਸਮਝ ਨਹੀਂ ਪਾਉਂਦੇ, ਜਿੱਦਾਂ ਤੁਸੀਂ ਦੱਸ ਰਹੇ ਵੀ ਅ, ਤੁਸੀਂ ਹਾਸੇ ਦੇ ਵਿੱਚ ਕਈ ਵਾਰੀ ਟਾਲਿਆ ਗੱਲ ਨੂੰ ਵੀ ਯਾਰ ਇਹ ਇਹ ਪਤਾ ਨਹੀਂ ਕੀ ਗੱਲਾਂ ਕਰੀ ਜਾਂਦਾ ਹੈ, ਵੀ ਏਡਾ ਨੌਜਵਾਨ ਮੁੰਡਾ ਆ, ਹਨਾ।
ਹਾਂਜੀ ਹਾਂਜੀ ਹੁੰਦਾ ਵੀ ਚਲੋ ਬੱਚੇ ਉੱਦਾਂ ਵੀ ਬਾਹਰੋਂ ਲੋਕਾਂ ਦੀਆਂ ਗੱਲਾਂ ਸੁਣ ਕੇ ਮੈਂ ਆਹ ਬਣ ਜਾਣਾ, ਮੈਂ ਆਹ ਬਣ ਜਾਣਾ, ਲੇਕਿਨ ਉਸ ਦੇ ਦਿਮਾਗ 'ਚ ਪੂਰਾ ਹੀ ਸੀਗਾ ਕਿ ਮੈਂ ਮਰੀਨ 'ਚ ਹੀ ਜਾਣਾ ਤੇ ਮੈਂ ਕੁਛ ਨਾ ਕੁਛ ਤੇ ਆਪਣੇ ਕਹਿੰਦਾ ਇਹੀ ਸੀ ਉਹਦਾ ਮਨ 'ਚ ਹੁੰਦਾ ਸੀ ਵੀ ਮੈਂ ਆਪਣੇ ਇਸ ਇਸ ਕੰਟਰੀ ਲਈ ਕੁਛ ਨਾ ਕੁਛ ਕਰਕੇ ਜਾਣਾ।
ਹਾਂ, ਹਨਾ। ਹੂੰ। ਹੂੰ, ਨਹੀਂ ਬਿਲਕੁਲ। ਸੋ ਇੱਦਾਂ ਦੇ ਨੌਜਵਾਨ ਸਾਡੇ ਲਈ ਚਾਨਣ ਮੁਨਾਰੇ ਨੇ, ਇੱਦਾਂ ਦੇ ਨੌਜਵਾਨ ਸਾਡੇ ਅੱਜ ਦੀ ਨੌਜਵਾਨ ਪੀੜ੍ਹੀ ਦੇ ਲਈ ਇੰਸਪੀਰੇਸ਼ਨ ਨੇ, ਅ, ਜਿਨ੍ਹਾਂ ਦੇ ਮਨ ਦੇ ਵਿੱਚ ਕੁਰਬਾਨੀ ਦੀ ਜਿਹੜੀ ਉਹ ਭਾਵਨਾ ਆ। ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ, ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਵੀ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਇਹ ਜਿਹੜੇ ਕਾਰਪੋਰਲ Gurpreet Singh ਅ, ਅਜਿਹਾ ਹੀ ਇੱਕ ਇਨਸਾਨ ਸੀ, ਅਜਿਹੀ ਇੱਕ ਰੂਹ, ਅਜਿਹੀ ਇੱਕ ਆਤਮਾ ਸੀ ਜਿਸ ਨੇ ਅਮਰੀਕਾ ਦੇ ਲਈ ਅ, ਜਿਹੜਾ ਹੈ ਉਹ ਆਪਣੀ ਜਾਨ ਨਿਛਾਵਰ ਜਿਹੜੀ ਉਹ ਕਰ ਦਿੱਤੀ। ਅ, ਅ, ਮਾਫੀ ਚਾਹੁੰਦਾ ਹਾਂ ਨਿਰਮਲ ਸਿੰਘ ਜੀ, ਮੈਂ ਥੋੜ੍ਹੀ ਜਿਹੀ ਇਸ ਇਹ ਥੋੜ੍ਹੀਆਂ ਭਾਵਨਾਤਮਕ ਗੱਲਾਂ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਥੋੜ੍ਹੇ ਉਸ ਟਾਈਮ ਦੇ ਬਾਰੇ ਪੁੱਛਣ ਦੀ ਕੋਸ਼ਿਸ਼ ਕਰ ਰਿਹਾ। ਅ, ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਜਿਹੜੇ ਅ, Gurpreet Singh ਉਦੋਂ ਸ਼ਹੀਦ ਹੋ ਗਏ ਅਫਗਾਨਿਸਤਾਨ ਦੇ ਵਿੱਚ, ਅ, ਕਿੱਦਾਂ ਤੁਹਾਨੂੰ ਪਤਾ ਲੱਗਾ ਸੀ, ਕਦੋਂ ਦੀ ਜਿਹੜੀ ਇਹ ਗੱਲ ਸੀ?
ਇਹ ਤਾਂ ਉਦੋਂ ਉਸ ਉਸ ਵਕਤ ਚਲੋ ਮੈਂ ਟਰੱਕ ਚਲਾਉਂਦਾ ਹੁੰਦਾ ਸੀ, ਤਾਂ ਮੈਂ ਉਦੋਂ ਵਾਸ਼ਿੰਗਟਨ ਸਟੇਟ 'ਚ ਸੀ, ਤਾਂ ਮੈਨੂੰ ਫੋਨ ਆਇਆ ਘਰੋਂ ਵੀ ਇਸ ਤਰ੍ਹਾਂ Gurpreet Singh ਪੂਰਾ ਹੋ ਗਿਆ। ਤੇ ਮਨ 'ਚ ਤਾਂ ਹੁੰਦਾ ਹੀ ਉਸ ਵੇਲੇ ਵੀ ਪਟਾ ਪਟਾ ਵੀ ਪੱਲੇ ਤਾਂ ਸੋਚਦਾ ਹੀ ਨਹੀਂ ਬੰਦੇ ਨੂੰ ਕੁਛ ਵੀ, ਮੈਂ ਗੱਲ ਕੀ ਹੋਈ, ਕਿਉਂਕਿ ਮੈਨੂੰ ਘਰੋਂ ਫੋਨ ਆਇਆ ਵੀ ਮਿਲਟਰੀ ਵਾਲੇ ਘਰ ਆਏ ਆ ਤੇ ਉਹ ਉਹ ਕਹਿੰਦੇ ਆ ਵੀ ਗੁਰਪ੍ਰੀਤ ਮਤਲਬ ਉੱਥੇ।
ਹੂੰ। ਨਹੀਂ ਸੋਚਦਾ ਸੱਚੀ। ਘਰੇ ਕੌਣ ਆਇਆ ਸੀਗਾ ਦੱਸਣ ਉਦੋਂ? ਘਰੇ ਕੌਣ ਸੀਗਾ? ਮਤਲਬ ਉਹ ਮਿਲਟਰੀ ਵਾਲੇ ਤੇ ਆਏ ਤੇ ਘਰੇ ਅ, ਗੁਰਪ੍ਰੀਤ ਦੇ ਮੌਮ ਸੀਗੇ?
ਉਦੋਂ ਮੇਰੀ ਬੇਟੀ ਤੇ ਮੇਰੀ ਮਦਰ ਸੀਗੀ ਘਰ, ਤੇ ਮੇਰੀ ਵਾਈਫ ਕੰਮ ਤੇ ਗਈ ਹੋਈ ਸੀਗੀ।
ਅੱਛਾ, ਤੁਹਾਡੇ ਮਦਰ ਸੀਗੇ। ਠੀਕ ਆ।
ਤੇ ਫਿਰ ਉਹ ਮਿਲਟਰੀ ਵਾਲੇ ਆਏ, ਕਹਿੰਦੇ ਨਹੀਂ ਅਸੀਂ ਉਹਨੂੰ ਮਦਰ ਨੂੰ ਹੀ ਦੱਸਣਾ, ਵੀ ਉਹਨੂੰ ਜ਼ਰੂਰ ਦੱਸ ਕੇ ਜਾਣਾ। ਇਹ ਕੰਮ ਤੇ ਸੀ। ਫਿਰ ਸਾਡੇ ਗੁਆਂਢੀ ਸੀਗੇ, ਫਿਰ ਉਹ ਉਹਨੂੰ ਉਹਨਾਂ ਨਾਲ ਗਏ ਤੇ ਉਹ ਜਾ ਕੇ ਉਹ ਉੱਥੇ ਜਿੱਥੇ ਕੰਮ ਕਰਦੀ ਸੀ ਉੱਥੇ ਜਾ ਕੇ ਬੁਲਾਇਆ ਤੇ ਫਿਰ ਉਹਨਾਂ ਨੂੰ ਦੱਸਿਆ ਵੀ, ਉਹਨਾਂ ਨੂੰ ਕਿਹਾ ਵੀ ਦੱਸਣਾ ਨਹੀਂ ਤੇ ਘਰ ਜਾ ਕੇ ਦੱਸਣਾ। ਪਰ ਲੇਕਿਨ ਚੱਲੇ ਅਚਾਨਕ ਬੰਦਾ ਕੋਈ ਕਹਿ ਦੇ ਵੀ ਤੁਹਾਡੇ ਇਹਨੂੰ ਕਹਿ ਦਿੱਤਾ ਵੀ ਤੇਰੀ ਮਦਰ ਇਨ ਲਾ ਬਿਮਾਰ ਆ, ਵੀ ਤੂੰ ਘਰ ਆ ਜਾ ਫਟਾਫਟ। ਮਨ 'ਚ ਤਾਂ ਆ ਗਿਆ ਵੀ ਕੋਈ ਗੜਬੜ ਆ, ਲੱਗਦਾ ਵੀ ਐਵੇਂ ਹੀ ਕਹੀ ਜਾਂਦੇ, ਪਤਾ ਨਹੀਂ ਕੀ ਗੱਲ ਆ।
ਹੂੰ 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 ਹੂੰ
ਘਰ ਆਏ ਤਾਂ ਪਤਾ ਲੱਗਾ ਜਦੋਂ ਮਿਲਟਰੀ ਵਾਲੇ ਬੈਠੇ ਹੋ ਘਰ,
ਹੂੰ ਨਹੀਂ,
ਤਾਂ ਹੁਣ ਪਤਾ ਲੱਗ ਗਿਆ।
ਮਨ ਦੇ ਵਿੱਚ ਕਈ ਵਲਵਲੇ, ਕਈ ਸੁਪਨੇ ਜਿਹੜੇ ਸੰਜੋਏ ਹੋਣੇ ਆ, ਉਹ ਇਸ ਤਰੀਕੇ ਦੇ ਨਾਲ ਧਰੇ ਧਰਾਏ ਜਿਹੜੇ ਉਹ ਰਹਿ ਜਾਂਦੇ ਆ। ਨਿਰਮਲ ਸਿੰਘ ਜੀ, ਪਰਿਵਾਰ ਦੇ ਲਈ ਬੜਾ ਔਖਾ ਵਕਤ ਜਿਹੜਾ ਉਹ ਰਹਿੰਦਾ ਆ, ਪਰ ਤੁਸੀਂ ਬੜੇ ਮਾਣ ਦੇ ਨਾਲ ਆਪਣੇ ਮੁੰਡੇ ਦੀ ਉਸ ਸ਼ਹਾਦਤ ਦੀ ਗੱਲਬਾਤ ਗੱਲ ਪਾਉਂਦੇ, ਗੱਲ ਕਰਦੇ ਆ, ਬਾਤ ਪਾਉਂਦੇ ਆ।
ਹਾਂਜੀ
ਜੀ ਜੀ ਹਾਂਜੀ,
ਹਾਂਜੀ ਹਾਂਜੀ ਪਰ ਚਲੋ ਉਸ ਮਨ ਤਾਂ ਸਾਲ ਦੋ ਸਾਲ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਵੀ ਕੀ ਹੋ ਕੀ ਗਿਆ, ਮਤਲਬ ਇਹ ਸੋਚਿਆ ਕੀ ਸੀਗਾ, ਬਣ ਕੀ ਗਿਆ। ਪਰ ਹੌਲੀ ਹੌਲੀ ਫਿਰ ਚਲੋ ਬਣ ਜਾਂਦਾ ਵੀ ਹੁਣ ਸਾਨੂੰ ਜੇ ਕੋਈ ਜਾਣਦਾ ਤਾਂ ਉਹਦੇ ਕਰਕੇ ਹੀ ਜਾਣਦਾ।
ਸੱਚੀ ਗੱਲ।
ਪੂਰਾ ਅਮਰੀਕਾ ਦੇ ਵਿੱਚ ਇਸ ਟਾਈਮ ਜਦ ਤੱਕ ਅਮਰੀਕਾ ਹੈ ਉਦੋਂ ਤੱਕ ਉਹਦਾ ਨਾਂ ਰਹੇਗਾ। ਹਰ ਸਾਲ ਮਤਲਬ ਜਿੰਨੀ ਵੀ ਮਿਲਟਰੀ ਦੀਆਂ ਫੈਮਲੀਆਂ, ਉਹ ਹਰ ਹਫ਼ਤੇ ਜਾਂ ਮਹੀਨੇ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਦੇ ਵਿੱਚ ਹੁੰਦਾ ਰਹਿੰਦਾ ਜਾਂ ਇਨਵੀਟੇਸ਼ਨ ਭੇਜਦੇ ਰਹਿੰਦੇ ਆ। ਤੇ ਹਾਂ ਜੀ, ਇਸ ਕਾਰਜ ਦੇ ਵਿੱਚ ਵੀ ਜ਼ਿਆਦਾ ਤਾਂ ਸਾਡੇ ਜਿਹੜੀ ਮਿਲਟਰੀ ਫੈਮਿਲੀ ਆ, ਉਹਨਾਂ ਨੂੰ ਬਲੂ ਸਟਾਰ ਮਾਮਸ ਕਹਿੰਦੇ ਆ, ਜਿਨ੍ਹਾਂ ਦੇ ਪੇਰ ਬੱਚੇ ਆ ਨਾ ਇਹ ਫੌਜ ਦੇ ਵਿੱਚ ਆ, ਉਹ ਉਹਨਾਂ ਦਾ ਹੀ ਉਪਰਾਲਾ ਜ਼ਿਆਦਾ, ਉਹ ਜ਼ਿਆਦਾ ਸਾਥ ਦੇ ਰਹੇ ਬਹੁਤ ਜ਼ਿਆਦਾ ਵੀ ਤੁਸੀਂ ਕਰੋ ਕਰੋ ਕਰੋ, Petition ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ, ਜੋ ਵੀ ਕਰਾਂਗੇ ਅਸੀਂ ਕਰਾਂਗੇ। ਫਿਰ ਜਦੋਂ ਕਾਲ ਕਰਨਗੇ ਅਸੀਂ ਉਹਨਾਂ ਨੂੰ ਤੁਹਾਡੇ ਨਾਲ ਚੱਲਾਂਗੇ, ਉੱਥੇ ਜਾ ਕੇ ਮੀਟਿੰਗ ਦੇ ਵਿੱਚ ਗੱਲ ਕਰਾਂਗੇ ਵੀ ਨਹੀਂ, ਇਹਦਾ ਪਾਰਕ ਦਾ ਚੇਂਜ ਹੋਣਾ ਚਾਹੀਦਾ।
ਬਿਲਕੁਲ, ਤੁਹਾਡੇ ਇਲਾਕੇ 'ਚ ਮੈਨੂੰ ਲੱਗਦਾ ਰੋਜ਼ਵਿਲ ਗੁਰੂ ਘਰ ਪੈਂਦਾ ਜੋ ਉਸੇ ਇਲਾਕੇ 'ਚ ਹੀ ਆ।
ਹਾਂਜੀ, ਰੋਜ਼ਵਿਲ ਰੋਜ਼ਵਿਲ ਗੁਰੂ ਘਰ ਜਿਹੜਾ ਮੇਨ ਸਟਰੀਟ ਤੇ ਉੱਤੇ
ਸਮਰਥਨ ਮਿਲ ਰਿਹਾ ਕਮਿਊਨਿਟੀ ਤੋਂ? ਸਮਰਥਨ ਉੱਦਾਂ ਮਿਲ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਡੇ ਤੋਂ ਗੁਰੂ ਘਰ ਦਾ ਸਮਰਥਨ ਇੱਦਾਂ ਕਿ ਉਹਨਾਂ ਨੇ ਉਹਦਾ ਗੁਰਪ੍ਰੀਤ ਦਾ ਨਾਂ ਦਾ ਪਲੈਕ ਵੀ ਆਪਣੇ ਫੈਂਸ ਤੇ ਬਾਹਰ ਗੇਟ ਤੇ ਲਗਾਏ ਆ, ਉਹਨਾਂ ਦੀ ਫੋਟੋ ਲਗਾਈ।
ਕਿਆ ਬਾਤ ਜੀ, ਬਿਲਕੁਲ। ਸੋ ਅਸੀਂ ਬੇਨਤੀ ਕਰਦੇ ਹਾਂ ਇੱਕ ਵਾਰੀ ਫੇਰ ਉਸ ਇਲਾਕੇ ਦੀ ਸਾਰੀ ਹੀ ਸੰਗਤ ਨੂੰ ਆ ਵੀ ਇਸ ਮੁੰਡੇ ਦੇ ਨਾਮ ਦੇ ਉੱਤੇ ਇਹ ਪਾਰਕ ਆਪਾਂ ਬਣਵਾਈਏ। ਕੋਸ਼ਿਸ਼ ਜਿਹੜੀ ਆਪਣ ਆਪਣੇ ਵੱਲੋਂ ਕੋਈ ਵਾਹ ਜਿਹੜੀ ਉਹ ਨਾ ਲੱਗਣੋਂ ਜਿਹੜੀ ਉਹ ਰਹਿ ਜਾਵੇ।
ਹਾਂਜੀ
ਸੋ ਇਹ ਜਿਹੜੀ Petition ਆ ਉਸ ਦੇ ਉੱਤੇ ਸਾਈਨ ਕਰੋ। ਜਿਹੜੀ ਸਨਰਾਈਜ਼ ਰੀਕ੍ਰੀਏਸ਼ਨ ਤੇ ਪਾਰਕ ਡਿਸਟ੍ਰਿਕਟ ਆ ਉਹਨੂੰ ਚਾਹੇ ਚਿੱਠੀ ਲਿਖੋ, ਉਹਨਾਂ ਨੂੰ ਤੁਸੀਂ ਆਪ ਆਪਣੇ ਪੱਧਰ ਦੇ ਉੱਤੇ ਕਾਲ ਕਰ ਸਕਦੇ ਆ, ਸੈਕਰਾਮੈਂਟੋ ਕਾਉਂਟੀ ਅਫੀਸ਼ੀਅਲਸ ਦੇ ਨਾਲ ਗੱਲ ਕਰ ਸਕਦੇ ਆ ਵੀ ਜਿਹੜਾ ਐਲਮੰਡ ਗਰੋਵ ਪਾਰਕ ਆ ਉਸ ਦਾ ਨਾਮ ਕਿਰਪਾ ਕਰਕੇ ਕਾਰਪੋਰਲ Gurpreet Singh ਪਾਰਕ ਜਿਹੜਾ ਉਹ ਰੱਖਿਆ ਜਾਵੇ। ਤੁਹਾਡੇ ਇਲਾਕੇ ਦਾ, ਉਸ ਇਲਾਕੇ ਦਾ ਇਹ ਲੋਕਲ ਹੀਰੋ ਆ, ਤੇ ਜਿਸ ਨੇ ਚੜ੍ਹਦੀ ਉਮਰ ਦੇ ਵਿੱਚ ਅਮਰੀਕਾ ਲਈ ਸ਼ਹਾਦਤ ਪ੍ਰਾਪਤ ਕੀਤੀ ਆ। ਸੋ ਉਸ ਦੇ ਅਲਟੀਮੇਟ ਸੈਕਰੀਫਾਈਸ ਨੂੰ ਆਨਰ ਜਿਹੜਾ ਉਹ ਆਪਾਂ ਕਰ ਸਕੀਏ, ਉਸ ਨਾਮ ਉਸ ਦੇ ਨਾਮ ਦੇ ਨਾਲ ਇਸ ਪਾਰਕ ਨੂੰ ਜਿਹੜਾ ਉਹ ਆਪਾਂ ਇੱਕ ਇੱਕ ਹਿਸਾਬ ਦੇ ਨਾਲ ਉਹਨੂੰ ਆਪਾਂ ਯਾਦ ਕਰਦੇ ਰਵਾਂਗੇ, ਉਸ ਨੂੰ ਆਪਾਂ ਸਨਮਾਨ ਦਿੰਦੇ ਜਿਹੜਾ ਉਹ ਰਵਾਂਗੇ। ਨਿਰਮਲ ਸਿੰਘ ਜੀ, ਜਾਂਦੇ ਜਾਂਦੇ ਜੇ ਤੁਸੀਂ ਕੁਝ ਹੋਰ ਗੱਲ ਹੋਰ ਹੋਰ ਫੈਮਲੀਜ਼ ਨੂੰ, ਹੋਰ ਜਿਨ੍ਹਾਂ ਦੇ ਨੌਜਵਾਨ ਬੱਚੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ, ਕੀ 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 ਅਪੀਲ ਆ ਜਾਂ ਕੀ ਬੇਨਤੀ ਕਰਨਾ ਚਾਹੁੰਦੇ ਆ ਸੰਗਤ?
ਜੀ, ਵੈਸੇ ਸਾਡੇ ਤਾਂ ਅਪੀਲ ਹੈ ਵੀ ਚਲੋ ਅਸੀਂ ਚਾਹੁੰਦੇ ਹਾਂ ਵੀ ਇਹਦੀ ਲਾਈਫ ਟਾਈਮ ਉਹਦਾ ਉਹਦੀ ਯਾਦਗਾਰੀ 'ਚ ਇੱਥੇ ਪਾਰਕ ਬਣੇ ਜਿਹੜਾ ਜਿਹੜਾ ਉਹਨੂੰ ਸਭ ਜ- ਆਪਣੀ ਕਮਿਊਨਿਟੀ ਯਾਦ ਰੱਖੇ ਵੀ ਇਹ ਵੀ ਆਪਣਾ ਵੀ ਸਿੱਖ ਵੀ ਸੀ ਜਿਹੜਾ ਇੱਥੇ ਸ਼ਹੀਦੀ ਪਾ ਗਿਆ। ਤੇ ਬਾਕੀ ਉਹਨਾਂ ਸਭ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ Petition ਦੇ ਉੱਤੇ ਸਾਈਨ ਕੀਤੇ ਆ। ਬਹੁਤ ਜ਼ਿਆਦਾ ਵੱਡਾ ਹੁੰਗਾਰਾ ਮਿਲਿਆ ਸਾਡੇ ਗੁਰੂ ਘਰ ਕਮੇਟੀ ਵੱਲੋਂ ਵੀ, ਉਹਨਾਂ ਨੇ ਵੀ ਉੱਥੇ ਲਗਾਇਆ ਤਾਂ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਸਾਡਾ ਸਾਈਨ ਹਜ਼ਾਰ ਤੋਂ ਉੱਤੇ ਟੱਪ ਗਿਆ ਤੇ ਸਾਨੂੰ ਜਿੰਨਾ ਜ਼ਿਆਦਾ ਹੋਏਗਾ ਉਨੇ ਜ਼ਿਆਦਾ ਚਾਂਸ ਜ਼ਿਆਦਾ ਹੁੰਦਾ। ਤੇ ਜੇ ਸਾਡੀ Antelope ਦੀ ਕਮਿਊਨਿਟੀ ਜਿੰਨੀ ਜ਼ਿਆਦਾ ਕਰੇਗੀ ਤੇ ਸਾਨੂੰ ਕੋਈ ਉੱਥੇ ਕੁਐਸਚਨ ਦੇ ਉੱਤੇ ਜਵਾਬ ਦੇਣਾ ਸੌਖਾ ਹੋ ਜਾਏਗਾ, ਔਖਾ ਨਹੀਂ ਹੋਏਗਾ ਕਿ ਅਸੀਂ ਕਿਉਂ ਚਾਹੁੰਦੇ ਹਾਂ।
ਹੂੰ ਜੀ ਜੀ।
ਬਸ ਇੰਨਾ ਹੀ, ਸਾਰਿਆਂ ਦਾ ਧੰਨਵਾਦ।
ਸੋ ਲੈਟਿਨ ਦਾ ਇੱਕ ਫਰੇਜ਼ ਆ ਸੈਂਪਰ ਫੀ, ਇਹ ਮਰੀਨਸ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਵਰਤਿਆ ਜਾਂਦਾ ਆ, ਜਿਸ ਦਾ ਮਤਲਬ ਹੁੰਦਾ ਆ ਵੀ always faithful, always loyal. So Marines ਹਮੇਸ਼ਾ ਹੀ ਮੁਲਕ ਦੇ ਲਈ ਫੇਥਫੁਲ ਤੇ ਹਮੇਸ਼ਾ ਮੁਲਕ ਦੇ ਲਈ ਲਾਇਲ ਹੁੰਦੇ ਆ। ਸੋ ਉਹੀ ਚੀਜ਼ ਜਿਹੜੀ ਆ ਮਰੀਨ ਕਾਰਪ ਦੇ ਕਾਰਪੋਰਲ ਕਾਰਪੋਰਲ Gurpreet Singh ਨੇ ਜਿਹੜੀ ਉਹ ਆਪਾਂ ਨੂੰ ਕਰਕੇ ਜਿਹੜੀ ਉਹ ਦਿਖਾਈ ਸੀਗੀ। ਸੋ ਧੰਨਵਾਦ ਨਿਰਮਲ ਸਿੰਘ ਜੀ, ਤੁਸੀਂ ਆਪਣੇ ਵਕਤ ਚੋਂ ਵਕਤ ਕੱਢਿਆ, ਇਸ ਅਹਿਮ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ। ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਅਸੀਂ ਆਪਣੇ ਵੱਲੋਂ ਵੀ ਬੇਨਤੀ ਕਰਦੇ ਹਾਂ Antelope ਦੀਆਂ ਸੰਗਤਾਂ ਤੇ ਬਾਕੀ ਦੁਨੀਆ ਦੇ ਵਿੱਚ California 'ਚ ਵਸਦੀਆਂ ਬਾਕੀ ਸਾਰੀਆਂ ਸੰਗਤਾਂ ਨੂੰ ਵੀ, ਭਾਈ ਵੱਧ ਤੋਂ ਵੱਧ ਇਸ Petition ਦੇ ਉੱਤੇ ਸਾਈਨ ਕਰੋ ਤਾਂ ਜੋ ਆਪਾਂ ਇਸ ਪਾਰਕ ਦਾ ਨਾਮ ਕਾਰਪੋਰਲ Gurpreet Singh ਦੇ ਨਾਮ ਤੇ ਰੱਖ ਸਕੀਏ।
Thank
ਧੰਨਵਾਦ, ਸਤਿ ਸ੍ਰੀ Akal.
thank you.